ਕਹਿੰਦੇ ਸਿਰ ਤੇ ਪੱਗ ਨਾ ਨਾ ਹੋਵੇ ਤੇ ਸਰਦਾਰੀ ਨਹੀਂ ਹੁੰਦੀ, ਹੈਨਾ?
ਜੀ। ਬਿਲਕੁਲ।
ਤੇ ਕਹਿੰਦੇ ਗੱਲ ਸਾਫ਼ ਆ, ਪੰਜਾਬ ਉਹ ਸਿਰ ਤੇ ਪੱਗ ਆ। ਤੇ ਕਹਿੰਦੇ ਨਾ ਵੀ ਤੁਸੀਂ ਪੰਜਾਬ ਵਰਸਸ ਇੰਡੀਆ ਕਹਿੰਦੇ ਹੋ, ਪੰਜਾਬ ਅਲੱਗ ਤੋਂ ਰੈਕੋਗਨਾਈਜ਼ ਹੁੰਦਾ ਆ। ਸਾਡੀ ਨਸਲ ਇਹੋ ਜਿਹੀ ਆ।
ਹੂੰ।
ਤੁਸੀਂ ਦੇਖੋ, ਕੱਲੀ ਸਿੱਖਾਂ ਦੀ ਤਾਂ ਗੱਲ ਛੱਡ ਦਿਓ, ਜਦੋਂ ਮਹਾਭਾਰਤ ਹੋਈ ਆ, ਪਾਂਡਵਾਂ ਨੂੰ ਵਨਵਾਸ ਮਿਲਿਆ, ਕਿੱਥੇ ਰਹੇ ਆ ਕੇ ਉਹ? ਇਸੇ ਪੰਜਾਬ 'ਚ ਰਹੇ ਆ।
ਬਿਲਕੁਲ, ਪੰਜਾਬ 'ਚ।
ਨਹੀਂ ਚਾਹੀਦਾ ਕਿ ਅਸੀਂ ਇਕੱਲੇ ਸ਼ਹੀਦ ਹੋਣ ਲਈ ਬਣੇ ਆ।
ਬਿਲਕੁਲ।
ਠੀਕ ਹੈ, ਸਾਡੇ ਹਰ ਪਿੰਡ ਦੇ ਵਿੱਚ ਇੱਕ ਫੌਜ ਚੋਂ ਲਾਸ਼ ਆਉਂਦੀ ਆ। ਠੀਕ ਹੈ, ਜਦੋਂ ਸਾਈਨੋ ਇੰਡੀਆ ਰਿਲੇਸ਼ਨਸ 'ਚ ਚਾਈਨਾ ਵਾਲੇ ਲਲਕਾਰੇ ਮਾਰਦੇ ਆ, ਕੌਣ ਖੜਦਾ?
ਜੀ।
ਸਾਡੀ ਸਿੱਖ ਰੈਜੀਮੈਂਟ ਹੀ ਖੜਦੀ ਆ।
ਬਿਲਕੁਲ।
ਕਿੱਥੇ ਆਉਂਦੀਆਂ ਅਰਥੀਆਂ? ਤਿਰੰਗੇ 'ਚ ਲਪੇਟ ਕੇ ਕਿੱਥੇ ਆਉਂਦੀਆਂ? ਸਾਡੇ ਪਿੰਡਾਂ 'ਚ ਹੀ ਆਉਂਦੀਆਂ ਆ।
ਬਿਲਕੁਲ।
ਤੁਸੀਂ ਬੇਲੇ ਦੇ, ਨੂਰਪੁਰ ਦੇ ਪਿੰਡਾਂ ਦੇ ਮੁੰਡੇ ਸੀ ਜਿਹੜੇ ਸ਼ਹੀਦ ਹੋਏ ਆ।
ਨੂਰਪੁਰ।
ਪਰ ਨੈਰੇਟਿਵ ਜਿਹੜਾ ਦਿਖਾਇਆ ਜਾ ਰਿਹਾ, ਕੁਝ ਬੰਦੇ ਪੰਜਾਬ ਨੂੰ ਮੰਗਤਾ ਦਿਖਾ ਰਹੇ ਆ।
ਤੇ
ਭਾਈ ਸਾਡੇ ਲੋਕਾਂ ਦਾ ਟੈਕਸ ਆ, ਸਾਡੇ ਤੋਂ ਹੀ ਚਾਰਜ ਕੀਤਾ ਗਿਆ। ਅੱਜ ਸਾਡਾ ਔਖਾ ਵੇਲਾ ਆ ਗਿਆ ਤੇ ਸਾਨੂੰ ਮਦਦ ਕਿਉਂ ਨਹੀਂ ਦਿੱਤੀ ਜਾ ਰਹੀ?
ਫਿਰ ਇੱਕ ਚੀਜ਼
ਦਾ ਸਵਾਲ ਹੈ ਕ੍ਰਿਸ਼ਨ ਕੁਮਾਰ ਨੂੰ, ਜਿਹੜਾ ਹਾਈਡਲ ਸੈਕਟਰੀ ਹੈ। ਦੇਖੋ, ਗੋਰਿਆਂ ਦੇ ਵੇਲੇ ਵੀ ਜਦੋਂ ਐਦਾਂ ਹੜ੍ਹ ਆਉਂਦੇ ਸੀਗੇ, ਸੋਕਾ ਆਉਂਦਾ ਸੀ, ਜੇ ਤੁਸੀਂ ਇਤਿਹਾਸ ਪੜ੍ਹੋ, ਪਲੇਗਸ ਕਮਿਸ਼ਨ ਬੈਠਾ, ਹੋਰ ਬੈਠਾ, ਅਫਸਰ ਚੱਕ ਕੇ ਰਿਜ਼ਾਈਨ ਮਾਰਦੇ ਹੁੰਦੇ ਸੀ, ਅਫਸਰਾਂ ਤੇ ਕੰਪਲੀਟ ਐਕਸ਼ਨ ਹੁੰਦਾ ਸੀ।
ਜੀ। ਬਿਲਕੁਲ।
ਇੱਥੇ ਤਾਂ ਉਸ ਕ੍ਰਿਸ਼ਨ ਕੁਮਾਰ ਨੂੰ ਜਦੋਂ ਇੱਕ ਇਹਨਾਂ ਦੀ ਪਾਰਟੀ ਦਾ ਰੂਲਿੰਗ ਐਮਐਲਏ ਐਕਸਪੋਜ਼ ਕਰ ਰਿਹਾ ਤੇ ਉਹਦਾ ਐਨਕਾਊਂਟਰ ਕਰਨ ਤੱਕ ਜਾ ਰਹੇ ਆ।
ਉਹਦੇ ਖਿਲਾਫ ਹੀ ਹੋ ਗਏ।
ਠੀਕ ਹੈ, ਤੇ ਉਹ ਸਾਰੇ ਦੇ ਲਈ ਅਰੇਂਜਮੈਂਟ ਕਿੱਥੋਂ ਹੋ ਰਿਹਾ?
ਬਿਲਕੁਲ।
ਦੋ ਸੌ ਨੌਂ ਕਰੋੜ ਰੁਪਇਆ ਜੰਮੂ ਨੂੰ ਸੈਂਕਸ਼ਨ ਹੋ ਗਿਆ। ਵੱਡੀ ਗੱਲ ਹੈ, ਕੈਮਰੇ ਤੇ ਚਲਾ ਦਿਓ। ਮੈਂ ਸਾਫ਼ ਕਹਿ ਕੇ ਇੱਥੇ ਹੀ ਬਾਬਾ ਗੁਰਦਿੱਤਾ ਜੀ ਦੇ ਕੋਲ ਖੜੇ ਆ ਤੇ ਸਾਨੂੰ ਬਲ ਬਖਸ਼ਦਾ ਪਾਤਸ਼ਾਹ।
ਜੀ।
ਅਫਗਾਨਿਸਤਾਨ ਤੱਕ ਚ ਹੈਲਪ ਜਾ ਰਹੀ ਹੈ।
ਬਿਲਕੁਲ।
ਇਹ ਉਹੀ ਅਫਗਾਨਿਸਤਾਨ ਹੈ ਜਿੱਥੇ ਕਿਸੇ ਵੇਲੇ ਟਕੇ ਟਕੇ ਤੇ ਇੱਜ਼ਤਾਂ ਜਿਹੜੀਆਂ ਨੇ ਵਿਕੀਆਂ ਨੇ, ਨਿਲਾਮ ਹੋਈਆਂ। ਤੇ ਕਿਹਨੇ ਬਚਾਇਆ?
ਬਿਲਕੁਲ।
ਪੰਜਾਬ ਨੇ ਬਚਾਇਆ।
ਜੀ।
ਜਿਹਨੇ ਇੱਜ਼ਤਾਂ ਬਚਾਈਆਂ ਨੇ ਉਹਦੇ ਵਾਸਤੇ ਮਨ ਕੀ ਬਾਤ ਤੇ ਦੂਜੇ ਤੀਜੇ ਬੰਦੇ, ਇੱਕ ਕਾਮਨ ਪ੍ਰੈਸ ਕਾਨਫਰੰਸ ਵੀ ਨਹੀਂ, ਇੱਕ ਟਵੀਟ ਵੀ ਨਹੀਂ। ਤੇ ਜਿੱਥੇ ਟਕੇ ਟਕੇ ਤੇ ਇੱਜ਼ਤਾਂ ਵਿਕੀਆਂ ਉੱਥੇ ਵਾਸਤੇ ਫਾਈਨੈਂਸ਼ੀਅਲ ਏਡ।
ਹੂੰ।
ਇਹ ਸਾਡੇ ਸਵਾਲ ਨੇ। ਜਿਵੇਂ ਕਿਤੇ ਜਦੋਂ ਹੁਣ ਪਾਣੀ ਖੜ ਜਾਂਦਾ ਤੇ ਕੁਝ ਪੈਰਾਸਾਈਟ, ਮੱਛਰ, ਮਲੇਰੀਆ ਫੈਲੂਗਾ।
ਬਿਲਕੁਲ। ਹਾਂਜੀ।
ਕੁਝ ਮੱਛਰ ਤੇ ਮਲੇਰੀਆ ਇਨਸਾਨੀ ਨਸਲ ਦੇ ਵਿੱਚ ਵੀ ਹੈਗੇ ਨੇ। ਕਈ ਨਕਲੀ ਆਰਗੇਨਾਈਜੇਸ਼ਨਸ ਬਣਾ ਕੇ ਫੰਡਿੰਗ ਇਕੱਠੀ ਕਰ ਰਹੇ ਆ।
ਬਿਲਕੁਲ। ਬਿਲਕੁਲ, ਇਹ ਵੀ ਹੈ।
ਤੇ ਇਸ ਜਨਮ ਅਸੀਂ ਦੱਸ ਦੇਣਾ ਚਾਹੀਏ, ਅਸੀਂ ਬੱਕਰੇ ਝਟਕਾਉਣ ਨਹੀਂ ਆਏ, ਅਸੀਂ ਮਸੰਦਾਂ ਦਾ ਝਟਕਾ ਕਰਨਾ। ਬਚ ਕੇ ਰਹਿਣ ਕਾਨੂੰਨ ਤੇ ਜਿੰਨਾ ਸਾਡੇ ਕੋਲ ਦਾ ਪੇਚ ਆ ਗਿਆ ਟਿਕਾ ਕੇ ਠੋਕਾਂਗੇ। ਦੇਖੋ, ਸਤਲੁਜ ਸਾਨੂੰ ਮਾਰ ਨਹੀਂ ਕਰ ਰਿਹਾ, ਸਾਨੂੰ ਸਿਸਟਮ ਮਾਰ ਕਰ ਰਿਹਾ। ਇਹ ਸਤਲੁਜ ਤਾਂ ਸਾਡੀ ਸ਼ਰਨ ਤੇ ਖੜਿਆ। ਮੈਂ ਤੁਹਾਨੂੰ ਕਲੀਅਰ ਕਰਦਾ, ਇਹ ਸਤਲੁਜ ਚੋਂ ਜੇ ਸਾਡੇ ਖੰਡੇ ਬਾਟੇ ਦੀ ਪੌਲ ਚ ਜਲ ਗਿਆ ਨਾ, ਸਤਲੁਜ ਸਾਨੂੰ ਮਾਰ ਨਹੀਂ ਕਰ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹੋਏ ਹਾਂ ਕੀਰਤਪੁਰ ਸਾਹਿਬ, ਬਾਬਾ ਗੁਰਦਿੱਤਾ ਜੀ ਦੇ ਸਥਾਨ ਦੇ ਉੱਤੇ, ਜਿੱਥੇ ਕਿ ਜਿਹੜੀ ਇੱਕ ਦਰਸ਼ਨੀ ਡਿਉਢੀ ਹੈ ਥੱਲੇ ਵਾਲੇ ਪਾਸਿਓਂ ਆਉਂਦੀ ਹੈ, ਜਿੱਧਰ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈ, ਉੱਥੇ ਉਹ ਡਿਉਢੀ ਨੂੰ ਜਿਹੜੀ ਹੈ ਇੱਕ ਪਾਸੇ ਤੋਂ ਖਾਰ ਪਈ ਸੀ। ਇੱਥੇ ਆਪਣੇ ਭਰਾ ਜਿਹੜੇ ਆ ਉਹ ਸੇਵਾ ਲੱਗੇ ਹੋਏ ਆ। ਸਾਡੇ ਲੋਕਲ ਅਨੰਦਪੁਰ ਸਾਹਿਬ ਦੀ ਸੰਗਤ, ਚੰਗਰ ਦੀ ਸੰਗਤ ਜਾਂ ਆ ਦੁਆਬੇ ਵਾਲੇ ਪਾਸੋਂ ਵੀ ਕੁਛ ਆਏ ਨੇ। ਤੇ ਆਜੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਇੱਥੇ ਕਿਹੜੇ ਭਰਾ ਲੱਗੇ ਨੇ ਤੇ ਤੁਹਾਨੂੰ ਵੀ ਦਿਖਾਉਂਦੇ ਆ ਇੱਥੋਂ ਦਾ ਇੱਕ ਚੜ੍ਹਦੀ ਕਲਾ ਦਾ ਨਜ਼ਾਰਾ। ਆਜੋ।
ਬਰਫੀ ਦੇ ਡੱਬੇ ਲੈ ਆ, ਸਾਹਮਣੇ ਪਿਆ।
ਹਾਂਜੀ ਬਾਬਾ ਜੀ, ਇਹ ਬਈ ਸਾਡੇ ਸਾਰੇ ਸੰਗਤ, ਇਹ ਸਾਡੇ ਪਿੰਡਾਂ ਦੇ ਚੜ੍ਹਦੀ ਕਲਾ ਵਾਲੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫੜੋ ਜੀ, ਆ ਜਾਓ ਜੀ, ਆ ਜਾਓ।
ਇਹ ਲਾ ਲਈਏ ਰੇਤਾ ਯਾਰ।
ਕੀ ਹਾਲ ਚਾਲ ਆ ਬਾਬਾ ਜੀ? ਆ ਲਓ ਜੀ। ਇਸ ਟਾਈਮ ਤੇ ਆਪਾਂ ਆ ਗਏ ਆ ਬਈ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੇ ਉੱਤੇ, ਜਿੱਥੇ ਕਿ ਸਾਡੇ ਸਾਰੇ ਭਰਾ ਜਿਹੜੇ ਆ ਸੇਵਾ ਲੱਗੇ ਹੋਏ ਆ ਅਲੱਗ-ਅਲੱਗ ਪਿੰਡਾਂ ਤੋਂ, ਸਾਡੇ ਲੋਕਲ ਪਿੰਡਾਂ ਦੇ ਵਿੱਚੋਂ, ਖਾਸ ਕਰਕੇ ਅਨੰਦਪੁਰ ਸਾਹਿਬ ਇਲਾਕੇ ਤੋਂ, ਚੰਗਰ ਤੋਂ, ਦੁਆਬੇ ਤੋਂ ਤੇ ਹਰ ਜਗ੍ਹਾ ਤੋਂ ਜਿਹੜੇ ਆਪਣੇ ਭਰਾ ਲੱਗੇ ਹੋਏ ਆ। ਤੇ ਉੱਥੇ ਹੀ ਆਪਣਾ ਬਾਈ ਲੱਗਿਆ ਹੋਇਆ, ਬਾਈ ਗੁਰਮੋਹਨ ਜੀ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਚੜ੍ਹਦੀ ਕਲਾ ਜੀ।
ਹਾਂ ਜੀ, ਹਾਂ, ਚੜ੍ਹਦੀ ਕਲਾ ਭਾਈ।
ਤੇ ਬਾਈ ਹੋਣੀ ਜਿਹੜੇ ਆ ਪੇਸ਼ੇ ਵਜੋਂ ਇੱਕ ਵਕੀਲ ਵੀ ਨੇ।
ਇੱਧਰ ਆ ਜਾ ਫਿਰ ਵੀਰੇ, ਲੈ ਫੜਾ ਤੂੰ ਰਾ ਫਿਰ ਚੱਪਲਾਂ ਲਾ ਕੇ ਆ ਜਾ।
ਆਜੋ ਵੀਰੇ, ਇੱਥੇ ਆਜੋ ਮਾੜਾ ਜਿਹਾ, ਆਜੋ ਆਜੋ, ਦੋ ਮਿੰਟ ਗੱਲ ਕਰ ਲਈਏ। ਹੋਰ ਸੁਣਾਓ, ਠੀਕ ਠਾਕ ਹੈ ਜੀ?
ਬਸ ਚੜ੍ਹਦੀ ਕਲਾ ਭਾਜੀ।
ਹੋਰ ਲੱਗੇ ਡਟੇ ਪਏ ਆ ਸੇਵਾ ਤੇ?
ਆ ਵੀਰ ਲੱਗੇ ਹੋਏ ਆ ਜੀ ਸਾਰੇ ਸਾਡੇ, ਜੱਸੀ ਆ ਭਰਾ ਪਿੱਛੇ, ਇਹ ਆ ਸਾਰੇ ਹੀ।
ਹਾਂਜੀ ਵੀਰੇ।
ਚਲੋ ਆ ਮਨਪ੍ਰੀਤ ਦਾ ਵੀਰ ਮੇਰਾ ਜਮਾਤੀ ਆ ਸ਼ੁਰੂ ਤੋਂ, ਸਾਰੇ ਪਿੰਡਾਂ ਦੇ ਮੁੰਡੇ ਸਾਡੇ ਆ, ਵਕਾਲਤ ਚੋਂ ਸਾਡੇ ਨਿਖਿਲ ਆ ਵੀਰ, ਸਾਰੇ ਭਰਾ ਜਿੰਨੇ ਵੀ ਹੈ ਨਾ ਪਿੰਡਾਂ ਦੇ ਸਾਡੇ
ਤੇ ਤੇ ਕੀ ਬਾਤ ਹੈ ਜੀ। ਤੇ ਮੈਂ ਕੱਲ ਦਾ ਦੇਖੀ ਜਾਂਦਾ ਇੱਥੋਂ ਦੇ ਬਾਈ ਆਪਣਾ ਆ ਮੈਨੇਜਰ ਸਾਹਿਬ ਹੋ ਗਏ ਜਾਂ ਉਹਨਾਂ ਨੇ ਬੇਨਤੀਆਂ ਕੀਤੀਆਂ, ਜੱਸੀ ਭਾਜੀ, ਸਾਰਿਆਂ ਨੇ ਬੜੀਆਂ ਹਨਾ, ਤੇ ਸਾਰੇ ਪਿੰਡਾਂ ਦੇ ਲੋਕਲ ਮੁੰਡੇ ਡਟੇ ਪਏ ਆ ਪੂਰੇ।
ਵੀਰਾ। ਹਾਂਜੀ ਹਾਂਜੀ।
ਤੇ ਬਾਬਾ ਜੀ, ਕਿਹੋ ਜਿਹਾ ਮਾਹੌਲ ਦੇਖਦੇ ਸਾਡੇ ਇਲਾਕੇ ਦਾ ਇਸ ਟਾਈਮ ਦੇ ਉੱਤੇ ਵੀ?
ਦੇਖੋ, ਅਸੀਂ ਤਾਂ ਹੁਣ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਜਿਹੜੀ ਆ ਹੈ ਨਾ, ਅੱਠ ਤਰੀਕ ਨੂੰ ਸਾਡੀ ਸੁਣਵਾਈ ਆ, ਤੇ ਇਸ ਰਿਲੇਟਡ ਅਸੀਂ ਜਨਹਿਤ ਯਾਚਿਕਾ ਪਾਈ ਸੀ ਸਾਡੇ ਕਾਬਲ ਦੋਸਤ ਨੇ ਨਾਲ ਅੰਗਰੇਜ਼ ਸਿੰਘ ਸਰਵਾਰਾ ਹੋਣਾ ਨੇ, ਤੇ ਉਹਦੇ ਵਿੱਚ ਅਸੀਂ ਆਪ ਹੁਣ ਨਾਲ ਅਪੀਅਰ ਹੋ ਰਹੇ ਹਾਂ ਸਾਰੇ ਹੋਰ ਲੀਗਲ ਫਰੈਟਰਨਿਟੀ ਚੋਂ ਬਹੁਤ ਜਣੇ, ਕਿਉਂਕਿ ਯੂਨਾਈਟਿਡ ਸਿੱਖਸ ਹੋ ਗਿਆ, ਗਲੋਬਲ ਸਿੱਖਸ ਹੋ ਗਿਆ, ਜਿਹੜੀ ਇਦਾਂ ਦੀਆਂ ਸੰਸਥਾਵਾਂ ਨੇ ਹੈ ਨਾ, ਹਿਊਮਨ ਏਡ ਤੇ ਪੰਜਾਬ ਦੇ ਆਪਣੇ ਹੀ ਬੰਦੇ ਆ ਰਹੇ ਆ।
ਕਾਹਦੀ ਜੀ? ਅੱਛਾ ਜੀ। ਹਾਂਜੀ, ਬਿਲਕੁਲ
ਇੱਥੇ ਵੀ ਤੁਸੀਂ ਦੇਖੋਗੇ ਸਾਰੇ ਪਿੰਡਾਂ ਦੇ ਮੁੰਡੇ ਆ, ਕੋਈ ਤੁਹਾਨੂੰ ਪ੍ਰਸ਼ਾਸਨ ਨਹੀਂ ਦਿਖੂਗਾ।
ਬਿਲਕੁਲ।
ਸੋ ਅਸੀਂ ਉਹਦੇ ਵਿੱਚ ਕਾਫੀ ਪ੍ਰੇਅਰਸ ਕੀਤੀਆਂ ਸੀ ਕਿ ਜਿਹੜੀ ਡਿਜ਼ਾਸਟਰ ਰਿਲੀਫ ਦੇ ਫੰਡ ਨੇ, ਹੋਰ ਚੀਜ਼ਾਂ ਨੇ ਸਾਡੀਆਂ ਰਿਲੀਜ਼ ਕੀਤੀਆਂ ਜਾਣ, ਗਰਾਸ ਰੂਟ ਲੈਵਲ ਤੇ ਜਿਹੜੀ ਹੈਲਪ ਆ ਉਹ ਨਹੀਂ ਅਵੇਲੇਬਲ ਕਰਾਈ ਜਾ ਰਹੀ।
ਹਾਂਜੀ,
ਤੇ ਉਹ ਚਾਰੀਆਂ ਚੀਜ਼ਾਂ ਦੇ ਅਸੀਂ ਸਬੂਤ ਲਾਇਆ ਵੀ ਬੜੇ ਦਰਦਨਾਕ ਮੰਜ਼ਰ ਜਿਹੜੇ ਆ ਪੰਜਾਬ 'ਚ ਹੋ ਗਏ ਆ।
ਬਿਲਕੁਲ।
ਜਿਵੇਂ ਘੱਗਰ ਦਾ ਲੈਵਲ ਵਧਿਆ, ਤੁਸੀਂ ਮੁੰਡੇ ਦੀ ਖਬਰ ਦੇਖੀ ਹੋਣੀ ਕਿ ਉਹਦਾ ਫਾਦਰ ਰੁੜ ਗਿਆ ਤੇ ਉਹਦੇ ਫਾਦਰ ਦੀ ਲਾਸ਼ ਉਹ ਆਪ ਕੱਢ ਰਿਹਾ, ਨਾ ਗੋਤਾਖੋਰ ਨੇ ਸਟੇਟ ਕੋਲ, ਨਾ ਕਿਸ਼ਤੀਆਂ ਨੇ।
ਹਾਂਜੀ, ਬਿਲਕੁਲ
ਤੁਹਾਡੇ Nihang ਮੀਡੀਆ ਦੇ ਜ਼ਰੀਏ ਸਾਡੇ ਸਾਹਮਣੇ ਆਈਆਂ ਚੀਜ਼ਾਂ।
ਬਿਲਕੁਲ ਬਿਲਕੁਲ
ਇੱਥੇ ਵੀ ਆ ਬਈ ਬਾਬਾ ਗੁਰਦਿੱਤਾ ਜੀ ਦੇ ਅੱਜ ਕੀਰਤਪੁਰ ਸਾਹਿਬ ਹੈ ਨਾ, ਇਹ ਤੋਂ ਪਹਿਲਾਂ ਲੋਧੀਪੁਰ ਦੇਖੋ, ਅਨੰਦਪੁਰ ਸਾਹਿਬ, ਸਤਲੁਜ ਜਿਹੜਾ ਆ ਵਗਦਾ।
ਜੀ। ਆਹ ਦੇਖੀ, ਬਿਲਕੁਲ, ਸਾਡਾ ਸਤਲੁਜ ਬਾਹੀ ਮਾਰ ਹੈ।
ਸਤਲੁਜ ਸਤਲੁਜ ਉਹ ਥਾਂ ਆ ਜਦੋਂ ਜਿਹੜਾ ਜਲ ਆ, ਮਹਾਰਾਜ ਨੇ ਜਦੋਂ ਖੰਡੇ ਦੀ ਪੌਲ ਤਿਆਰ ਕੀਤੀ ਆ, ਉਹ ਚ ਸਤਲੁਜ ਦਾ ਜਲ ਗਿਆ ਹੈ ਨਾ।
ਹਾਂਜੀ
ਜਿਹੜੇ ਸਾਡੇ ਪੰਜ ਮੇਨ ਕਿਲੇ ਨੇ, ਕਿਲਾ ਲੋਹਗੜ੍ਹ ਸਾਹਿਬ, ਉਹ ਲੋਧੀਪੁਰ ਪਿੰਡ ਪੈਂਦਾ।
ਹਾਂਜੀ, ਬਿਲਕੁਲ
ਦੇਖਿਆ ਜਾਵੇ ਤਾਂ ਸਾਡੀ ਸਟ੍ਰੈਟਜੀਕਲੀ ਬਹੁਤ ਜ਼ਿਆਦਾ ਇੰਪੋਰਟੈਂਟ ਥਾਂ ਆ ਜਿੱਥੇ, ਠੀਕ ਹੈ ਜੀ।
ਜੀ। ਪੰਜਾਂ ਕਿਲਿਆਂ ਚੋਂ ਇੱਕ ਕਿਲਾ।
ਫਿਰ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਾ ਟੈਰਨ ਪਿਛਲੇ ਕੁਝ ਚਿਰ ਤੋਂ ਬਦਲ ਰਿਹਾ ਆ। ਇੱਥੇ ਕਿੱਦਾਂ ਦੀਆਂ ਐਨਵਾਇਰਮੈਂਟ ਦੇ ਜਿਹੜੇ ਐਨਜੀਟੀ ਦੇ ਕੇਸਿਸ ਨੇ, ਆ ਸਾਡਾ ਜਿਹੜਾ ਰੋਪੜ ਦਾ ਏਰੀਆ ਆ, ਜਿਹਦੇ ਵਿੱਚ ਆਮ ਮਾਈਨਿੰਗ ਕਰਕੇ ਰਾਜਨੀਤੀ ਹੋ ਰਹੀ ਆ, ਜੋ ਚੀਜ਼ਾਂ ਹੁਣ ਵੀ ਚੱਲ ਰਹੀਆਂ ਨੇ, ਇਹ ਸਾਰੇ ਮੁੱਦੇ ਹੁਣ ਅਸੀਂ ਅੱਗੇ ਇਕੱਠੇ ਲੈ ਕੇ ਆਵਾਂਗੇ।
ਹੂੰ ਜਿਹੜਾ ਜਿਹੜਾ ਇੱਕ ਮੇਨ ਮੁੱਦਾ ਆਪਣਾ ਮਾਈਨਿੰਗ ਹੈ, ਉਹ ਸਾਡੇ ਇਲਾਕੇ ਦਾ ਲਾ ਲਓ ਵੀ ਇੱਕ ਤਰ੍ਹਾਂ ਦਾ ਉਹ ਇੱਕ ਮੁਰਦਾ ਲਾਸ਼ ਵਾਲਾ ਮੁੱਦਾ ਰੱਖਿਆ ਹੋਇਆ ਵੀ ਜਦ ਕਿਤੇ ਵੋਟਾਂ ਹੁੰਦੀਆਂ ਤਾਂ ਚੱਲ ਮਾਈਨਿੰਗ ਦੇ ਉੱਤੇ ਹਨਾ ਮੁੱਦਾ ਆ ਗਿਆ।
ਹਾਂਜੀ ਹਾਂਜੀ।
ਤਾਂ ਇਹ ਸਾਡਾ ਸਤਲੁਜ ਜਿਹੜਾ ਹਰ ਸਾਲ ਸਾਨੂੰ ਮਾਰ ਵੀ ਕਰਨ ਲੱਗ ਪਿਆ ਹੈ, ਜਦ ਕਿ ਉਹੀ ਸਤਲੁਜ ਹੈ ਜਿਹੜਾ ਕਦੇ ਮਾਰਿਆ। ਤੁਸੀਂ ਦੱਸਿਆ ਵੀ ਜੀ ਜੋ ਖੰਡਾ।
ਦੇਖੋ, ਸਤਲੁਜ ਸਾਨੂੰ ਮਾਰ ਨਹੀਂ ਕਰ ਰਿਹਾ, ਸਾਨੂੰ ਸਿਸਟਮ ਮਾਰ ਕਰ ਰਿਹਾ। ਇਹ ਸਤਲੁਜ ਤਾਂ ਸਾਡੀ ਸ਼ਰਨ ਤੇ ਖੜਿਆ, ਮੈਂ ਤੁਹਾਨੂੰ ਕਲੀਅਰ ਕਰਦਾ, ਇਹ ਸਤਲੁਜ ਚੋਂ ਜੇ ਸਾਡੇ ਖੰਡੇ ਬਾਟੇ ਦੀ ਪੌਲ ਚ ਜਲ ਗਿਆ ਨਾ, ਸਤਲੁਜ ਸਾਨੂੰ ਮਾਰ ਨਹੀਂ ਕਰ ਰਿਹਾ।
ਹੂੰ
ਅਸੀਂ ਤਾਂ ਅੱਜ ਵੀ ਪੜ੍ਹਦੇ ਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਤੋਏ ਦਾਈ ਦਾਇਆ ਖੇਲੇ ਸਗਲ ਜਗਤ।
ਹਾਂਜੀ, ਬਿਲਕੁਲ
ਇਹ ਸਾਨੂੰ ਤਾਂ ਸਾਡਾ ਨਜ਼ਰੀਆ ਬੜਾ ਅੱਡ ਆ। ਮੇਨ ਗੱਲ ਆ ਪੰਜਾਬ ਨੂੰ ਇਸ ਵੇਲੇ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਪ੍ਰੋਬਲਮ ਆ ਵੀ ਇੱਥੇ ਪੰਜਾਬ ਦੀ ਹੈਲਪ ਤੇ ਇਕੱਲਾ ਪੰਜਾਬ ਖੜਿਆ, ਫਿਰ ਸਾਡੇ ਬੰਦਿਆਂ ਤੋਂ ਟੈਕਸ ਕਾਹਦਾ ਲਿਆ ਜਾ ਰਿਹਾ? ਇਹ ਸਟੇਟ ਦੀ ਰਿਸਪੌਂਸਿਬਿਲਟੀ ਬਣਦੀ ਆ ਜੋ ਇੱਥੇ ਲੋਕ ਕਰ ਰਹੇ ਆ।
ਬਿਲਕੁਲ।
ਇੱਥੇ ਅਸੀਂ ਜਿਹੜੀਆਂ ਫੋਟੋਜ਼ ਲਾਈਆਂ ਆ, ਤੁਹਾਨੂੰ ਮੈਂ ਥੋੜਾ ਜਿਹਾ ਦੱਸ ਦੇਣਾ ਖੁਲਾਸਾ ਕਰਕੇ। ਇੱਕ ਇੰਡੀਅਨ ਆਰਮੀ ਦੇ ਬੰਦਿਆਂ ਦੇ ਹੱਥ ਦੇ ਵਿੱਚ ਡੀ ਐਸ ਐਲ ਆਰ ਕੈਮਰੇ ਨੇ, ਮਤਲਬ ਉਹ ਕੈਂਪੇਨਸ ਚਲਾ ਰਹੇ ਆ, ਡਿਜੀਟਲ ਏਜੰਡਾਸ ਚੱਲਦੇ ਪਏ ਆ।
ਜੀ।
ਤੇ ਜਿਹੜੇ ਸਾਡੇ ਨੌਜਵਾਨ ਨੇ ਜਿਨ੍ਹਾਂ ਨੇ ਪੜ੍ਹਨਾ ਇਸ ਵੇਲੇ, ਹੋਰ ਚੀਜ਼ਾਂ ਕਰਨੀਆਂ ਸੀ, ਉਹਨਾਂ ਦੇ ਹੱਥ ਦੇ ਵਿੱਚ ਕੀ ਹੈ ਇਸ ਵੇਲੇ ਜ਼ਿੰਮੇਵਾਰੀਆਂ?
ਬਿਲਕੁਲ।
ਤੇ ਫਿਰ ਸਟੇਟ ਕਾਹਦੇ ਵਾਸਤੇ ਹੁੰਦੀ ਆ? ਅਸੀਂ ਤਾਂ ਕੋਰਟ ਨੂੰ ਸਿੱਧੇ ਸਿੱਧੇ ਸਵਾਲ ਪੁੱਛਦੇ ਹਾਂ।
ਸਾਡੇ ਬੱਚਿਆਂ ਦੇ ਹੱਥਾਂ 'ਚ ਬੋਰੇ ਚੁਕਾਏ ਹੋਏ ਆ ਤੇ ਉਹ ਕਿਤੇ ਰਾਸ਼ਨ ਢੋ ਰਹੇ ਆ ਕਿਤੇ।
ਹਾਂਜੀ, ਦੇਖੋ ਟਰੈਕਟਰ ਸਾਡੇ ਸਭ ਕੁਝ, ਹੋਰ ਇੱਥੇ ਕੁਝ ਗਲਤ ਕੰਮ ਵੀ ਹੋ ਰਹੇ ਆ ਅਕਸਰ।
ਕਿਵੇਂ?
ਜਿਵੇਂ ਕਿਤੇ ਜਦੋਂ ਹੁਣ ਪਾਣੀ ਖੜ ਜਾਂਦਾ ਤੇ ਕੁਝ ਪੈਰਾਸਾਈਟ, ਮੱਛਰ, ਮਲੇਰੀਆ ਫੈਲੂਗਾ।
ਬਿਲਕੁਲ। ਹਾਂਜੀ।
ਕੁਝ ਮੱਛਰ ਤੇ ਮਲੇਰੀਆ ਇਨਸਾਨੀ ਨਸਲ ਦੇ ਵਿੱਚ ਵੀ ਹੈਗੇ ਨੇ, ਕਈ ਨਕਲੀ ਆਰਗੇਨਾਈਜੇਸ਼ਨਸ ਬਣਾ ਕੇ ਫੰਡਿੰਗ ਇਕੱਠੀ ਕਰ ਰਹੇ ਆ।
ਬਿਲਕੁਲ ਬਿਲਕੁਲ, ਇਹ ਵੀ ਹੈ,
ਇਹ ਇਸ ਜਨਮ ਅਸੀਂ ਦੱਸ ਦੇਣਾ ਚਾਹੀਏ, ਅਸੀਂ ਬੱਕਰੇ ਝਟਕਾਉਣ ਨਹੀਂ ਆਏ, ਅਸੀਂ ਮਸੰਦਾਂ ਦਾ ਝਟਕਾ ਕਰਨਾ। ਬਚ ਕੇ ਰਹਿਣ ਕਾਨੂੰਨ ਤੇ ਜਿੰਨਾ ਸਾਡੇ ਕੋਲ ਦਾ ਪੇਚ ਆ ਗਿਆ ਟਿਕਾ ਕੇ ਠੋਕਾਂਗੇ, ਠੀਕ ਹੈ ਨਾ?
ਸਹੀ ਗੱਲ ਹੈ। ਇਹ ਵੀ ਕੰਮ ਚੱਲੀ ਜਾਂਦਾ ਵਿੱਚ।
ਜਿਹੜੇ ਬਾਣੇ ਦਮਾਲਿਆਂ ਦੇ ਵਿੱਚ ਇਹ ਗਲਤ ਕੰਮ ਕਰ ਰਿਹਾ ਫੰਡਿੰਗ ਵਾਲਾ, ਉਹ ਧਿਆਨ ਨਾਲ ਸੁਣ ਲੈਣ, ਜਿਹੜੀ ਸਭ ਤੋਂ ਵੱਡੀ ਗੱਲ ਆ।
ਤੇ
ਬਾਕੀ ਜੱਸੀ ਆ ਯਾਰ ਵੀਰ ਅੱਗੇ ਆ ਤੂੰ ਥੋੜਾ ਜਿਹਾ।
ਜੱਸੀ ਵੀਰੇ ਆ ਜਾਓ।
ਦੇਖੋ ਜਿਹੜੇ ਮੁੰਡੇ ਗਰਾਊਂਡ ਤੇ ਨੇ ਇੱਥੇ, ਹੁਣ ਇੱਕ ਵੀਰ ਆ ਕੁਲਚਿਆਂ ਵਾਲਾ,
ਬਿਲਕੁਲ।
ਭਾਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਵੀਰੇ। ਹਾਂ,
ਹੈਨਾ, ਕਰੋ ਗੱਲ, ਮਾਈਕ
ਹਾਂਜੀ ਹਾਂਜੀ,
ਹੋਰ ਵੀਰੇ ਠੀਕ ਹੈ ਜੀ?
ਚੜ੍ਹਦੀ ਕਲਾ ਭਾਜੀ, ਠੀਕ ਹੈ ਜੀ, ਸੁਣਾਓ।
ਮਾਈਕ ਚਾਹੀਦਾ ਨਾਲ, ਕਰੋ ਗੱਲ।
ਤੇ ਇਹ ਬਈ ਸਾਡਾ ਜੱਸੀ ਵੀਰਾ, ਜਿਹੜਾ ਕਿ ਲਾ ਲਓ ਵੀ ਕੱਲ ਕਿੱਥੇ ਸੀ? ਕੱਲ ਹਰੀਆਲ ਵਾਲੇ ਬੰਨ ਤੇ ਸੀ
ਕੱਲ ਹਰੀਵਾਲ ਭਾਜੀ ਬਹੁਤ ਬੰਨ ਟੁੱਟ ਗਿਆ ਜੀ, ਛੇ ਜਗ੍ਹਾ ਤੋਂ ਟੁੱਟਿਆ ਹੋਇਆ ਸੀਗਾ ਜੀ।
ਤੇ ਉਹ
ਸਾਰੀ ਸੰਗਤ ਉੱਥੇ ਸੀਗੇ, ਮੁੰਡੇ ਨਾਲ ਬਹੁਤ ਜੁੜੇ ਜੀ।
ਪਰਸੋਂ ਲੋਧੀਪੁਰ ਸੀ
ਪਰਸੋਂ ਲੋਧੀਪੁਰ ਸੀਗੇ ਜੀ, ਉਹ ਤੋਂ ਪਹਿਲੇ ਬੁਰਜ ਸੀਗੇ ਜੀ, ਕਈ ਬੰਨ ਜੀ ਮਤਲਬ ਕੱਸਦੇ ਜੀ।
ਤੇ ਲੱਗੇ ਹੋਏ ਆ ਮੁੰਡੇ, ਪੂਰੀ ਇਹਨਾਂ ਨੇ ਟੀਮ ਬਣਾਈ ਹੋਈ ਆ ਬਾਈ ਹੁਣ।
ਚੜ੍ਹਦੀ ਕਲਾ ਜੀ ਬਹੁਤ। ਟੀਮ ਟੀਮ ਅਕਾਲ ਪੁਰਖ ਹੈ ਜੀ, ਕੁਛ ਨਹੀਂ, ਇੱਕ ਮੈਸੇਜ ਕਰੀਦਾ ਜੀ, ਇੰਨਾ ਕੁ ਪਿਆਰ ਦਿੰਦੇ।
ਦੇਖੋ ਇਹ ਪਤਾ ਕੀ ਹੈ, ਸਾਡਾ ਪੰਜਾਬ ਆ, ਉਹ ਕਹਿੰਦਾ ਸੀ ਨਾ ਪੱਟਾਂ ਤੇ ਥਾਪੀਆਂ ਮਾਰਦੇ, ਇਹ ਰੋਜ਼ ਮਾਰਦੇ ਆ, ਅਸੀਂ ਹਲੇ ਵੀ ਮਾਰਦੇ ਆ ਅਸੀਂ ਪੱਟਾਂ ਦੇ ਥਾਪੀਆਂ।
ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇਹ ਸਾਡਾ ਪੰਜਾਬ ਆ, ਹੈਨਾ। ਕਬੱਡੀਆਂ ਖੇਡਣੀਆਂ, ਜਿੰਮਾਂ ਲਾਉਣੀਆਂ ਇਕੱਠਿਆਂ,
ਸਹੀ ਗੱਲ
ਬਿਲਕੁਲ ਜੀ, ਬਿਲਕੁਲ
ਤੇ ਸਭ ਕੁਝ ਹੈਗਾ ਸਾਡੇ ਕੋਲ, ਹੈ ਨਾ। ਜਿਹੜੇ ਲੋਕ ਦਿਖਾ ਰਹੇ ਨਾ ਅਸੀਂ ਪੰਜਾਬ ਨੂੰ ਹੈਲਪ ਦੇਣ ਚੱਲੇ ਆ, ਇੱਥੇ ਹੈਲਪ ਦੀ ਸਾਨੂੰ ਸਿਰਫ ਮੈਨ ਪਾਵਰ ਦੀ ਲੋੜ ਆ,
ਬਿਲਕੁਲ ਜੀ,
ਜੀ।
ਠੀਕ ਹੈ। ਜੇ ਅਸੀਂ ਹੁਣ ਸ਼ਲਾਘਾ ਕਰਦੇ ਆ, ਜੇ ਸਾਡੇ ਏਰੀਆ ਦਾ ਕੋਈ ਮਿਨਿਸਟਰ ਵੀ ਆਉਂਦਾ, ਜੇ ਸਾਡੇ ਨਾਲ ਬੋਰੀਆਂ ਢਵਾਉਂਦਾ, ਹੈ ਨਾ, ਗੱਲ ਇਹ ਹੈ ਕਿ ਹੈਲਪ ਬਹੁਤ ਤਰੀਕੇ ਦੀ ਆ।
ਬਿਲਕੁਲ
ਹੁਣ ਅਸੀਂ ਕੋਰਟ 'ਚ ਕਰ ਰਹੇ ਆ, ਰੋਜ਼ ਇੱਥੇ ਨਹੀਂ ਆ ਸਕਦੇ, ਪਿੱਛੇ ਸਾਡੇ ਭਰਾ ਹੋਣੀ ਖੜੇ ਆ ਸਾਰੇ, ਹੈ ਨਾ, ਅਹੁਦਿਆਂ
ਬਿਲਕੁਲ ਜੀ ਜੀ
ਬਿਲਕੁਲ ਜੀ, ਬਿਲਕੁਲ।
ਤੇ ਵੀ ਹੁਣ ਸਰਕਾਰੀ ਕਿਤੇ ਵੀ, ਠੀਕ ਹੈ, ਆਪਣੇ ਆ ਲਾਲੀ ਭਾਜੀ ਨੇ, ਹੈ ਨਾ, ਸਾਰੇ
ਇਹ ਵੀ ਚਾਰ ਪੰਜ ਦਿਨ ਤੋਂ ਲਗਾਤਾਰ ਬਾਈ ਕਾਨਕੋ ਭਾਈ ਹੋਰੀ ਸਾਰੇ ਨਾਲ ਨੇ ਜੀ, ਸਾਰੇ ਵੀਰੇ ਨਾਲ।
ਹਾਂਜੀ ਜੀ ਜੀ
ਨੇ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਗੱਲ ਤਾਂ ਮੇਨ ਇਹ ਆ ਜਿਹੜੀ ਕਰਨ ਵਾਲੀ ਆ ਵੀ
ਹਾਂਜੀ
ਮੁੰਡੇ ਬੋਰੀਆਂ ਆਣ ਦੋ।
ਜਿਹੜੀ ਹੈਲਪ ਦਿਖਾਈ ਜਾ ਰਹੀ ਆ ਇੱਥੇ ਮਿਲਦੀ ਕਿਉਂ ਨਹੀਂ ਪਈ? ਪੰਜਾਬ ਸਾਰੇ ਇੰਡੀਆ ਦੀ ਪਿੱਠ ਤੇ ਹੁੰਦਾ, ਕੇਰਲਾ ਹੜ੍ਹ ਆਏ ਅਸੀਂ ਉੱਥੇ ਸੀਗੇ, ਸਾਡੀਆਂ ਸੰਸਥਾਵਾਂ ਉੱਥੇ ਸੀ, ਠੀਕ ਹੈ।
ਬਿਲਕੁਲ। ਉੜੀਸਾ।
ਅੱਜ ਜਿਹੜੀ ਲੇਟੈਸਟ ਇਕਵਿਪਮੈਂਟ ਸਾਡੀਆਂ ਸੰਸਥਾਵਾਂ, ਬਾਬਾ ਸੁੱਚਾ ਸਿੰਘ ਹੋਣੀ ਹੋਰ ਸਾਰੇ ਅਵੇਲੇਬਲ ਕਰਾ ਰਹੇ ਆ, ਉਹ ਸਟੇਟ ਕਿਉਂ ਨਹੀਂ ਅਵੇਲੇਬਲ ਕਰਾ ਪਾ ਰਹੀ?
ਹੂੰ
ਇਹ ਸਾਡੇ ਸਵਾਲ ਨੇ ਸਿੱਧੇ ਸਿੱਧੇ। ਤੇ ਹੁਣ ਪਾਣੀ ਖੜਾ ਹੋ ਗਿਆ, ਇਹ ਤੋਂ ਬਾਅਦ ਬਿਮਾਰੀਆਂ ਆਉਣੀਆਂ ਆ, ਠੀਕ ਹੈ?
ਬਿਲਕੁਲ
ਤੇ ਉਹ ਸਾਰੇ ਦੇ ਲਈ ਅਰੇਂਜਮੈਂਟ ਕਿੱਥੋਂ ਹੋ ਰਿਹਾ? ਦੋ ਸੌ ਨੌਂ ਕਰੋੜ ਰੁਪਇਆ ਜੰਮੂ ਨੂੰ ਸੈਂਕਸ਼ਨ ਹੋ ਗਿਆ। ਵੱਡੀ ਗੱਲ ਹੈ, ਕੈਮਰੇ ਤੇ ਚਲਾ ਦਿਓ। ਮੈਂ ਸਾਫ਼ ਕਹਿ ਕੇ ਇੱਥੇ ਹੀ ਬਾਬਾ ਗੁਰਦਿੱਤਾ ਜੀ ਦੇ ਕੋਲ ਖੜੇ ਆ ਤੇ ਸਾਨੂੰ ਬਲ ਬਖਸ਼ਦਾ ਪਾਤਸ਼ਾਹ।
ਜੀ।
ਅਫਗਾਨਿਸਤਾਨ ਤੱਕ ਚ ਹੈਲਪ ਜਾ ਰਹੀ ਹੈ।
ਬਿਲਕੁਲ।
ਇਹ ਉਹੀ ਅਫਗਾਨਿਸਤਾਨ ਹੈ ਜਿੱਥੇ ਕਿਸੇ ਵੇਲੇ ਟਕੇ ਟਕੇ ਤੇ ਇੱਜ਼ਤਾਂ ਜਿਹੜੀਆਂ ਨੇ ਵਿਕੀਆਂ ਨੇ, ਨਿਲਾਮ ਹੋਈਆਂ। ਤੇ ਕਿਹਨੇ ਬਚਾਇਆ?
ਬਿਲਕੁਲ।
ਪੰਜਾਬ ਨੇ ਬਚਾਇਆ।
ਜੀ।
ਜਿਹਨੇ ਇੱਜ਼ਤਾਂ ਬਚਾਈਆਂ ਨੇ, ਉਹਦੇ ਵਾਸਤੇ ਮਨ ਕੀ ਬਾਤ ਤੇ ਦੂਜੇ ਤੀਜੇ ਬੰਦੇ, ਇੱਕ ਕਾਮਨ ਪ੍ਰੈਸ ਕਾਨਫਰੰਸ ਵੀ ਨਹੀਂ, ਇੱਕ ਟਵੀਟ ਵੀ ਨਹੀਂ। ਤੇ ਜਿੱਥੇ ਟਕੇ ਟਕੇ ਤੇ ਇੱਜ਼ਤਾਂ ਵਿਕੀਆਂ, ਉੱਥੇ ਵਾਸਤੇ ਫਾਈਨੈਂਸ਼ੀਅਲ ਏਡ।
ਹੂੰ
ਇਹ ਸਾਡੇ ਸਵਾਲ ਨੇ। ਕੁਝ ਚੀਜ਼ਾਂ ਅਸੀਂ ਆਵਾਮ ਜਰੇ ਕਰੀਏ ਚਾਹੁੰਦੇ ਹਾਂ, ਕੁਝ ਕਈ ਵਾਰ ਜੱਜ ਸਾਹਿਬ ਜਿਹੜੇ ਨੇ, ਆਬਵੀਅਸ ਹੈ, ਤੁਸੀਂ ਸਮਝ ਸਕਦੇ ਹੋ, ਕੋਰਟ ਦੇ ਵਿੱਚ ਜਿੰਨੇ ਕ ਅਸੀਂ ਪੱਖ ਰੱਖ ਦਿੰਦੇ ਆ, ਉਹ ਤਾਂ ਉਹਨਾਂ ਤੇ ਵੀ ਸਾਨੂੰ ਸਬੂਤ ਕਹਿ ਰਹੇ ਆ।
ਹੂੰ ਬਿਲਕੁਲ।
ਸਬੂਤ ਅਸੀਂ ਜਟਾ ਲਏ ਆ। ਤੁਹਾਨੂੰ ਅਸੀਂ ਸਾਰਿਆਂ ਨੂੰ ਇਸੇ ਲਈ ਬੁਲਾਇਆ ਵੀ ਕੁਝ ਸਬੂਤ ਆਮ ਆਵਾਮ ਨੂੰ ਦਿਖ ਜਾਣ।
ਜੀ।
ਤੇ ਹੁਣ ਇੰਡੀਅਨ ਐਕਸਪ੍ਰੈਸ ਦੀ ਰਿਸਰਚ ਹੈ, ਠੀਕ ਹੈ, ਟਾਈਮਜ਼ ਆਫ ਇੰਡੀਆ the research ਹੈ, ਜਿਹਦੇ ਵਿੱਚ ਪਤਾ ਲੱਗ ਰਿਹਾ ਕਿ ਉੱਨੀ ਸੌ ਅਠਾਸੀ ਚ ਜਿਹੜੇ ਹੜ੍ਹ ਆਏ ਸੀਗੇ, ਦੋ ਹਜ਼ਾਰ ਪੱਚੀ ਦੇ ਵਿੱਚ ਮੈਨ ਮੇਡ ਐਕਟੀਵਿਟੀ ਹੈ।
ਕਿਵੇਂ?
ਜਿਹੜੀ ਡੈਮਾਂ ਦੇ ਥੱਲੇ ਤਿੰਨ ਤਿੰਨ ਮਹੀਨੇ ਤੋਂ ਡੈਬਰੀ ਇਕੱਠੀ ਹੋ ਰਹੀ ਹੈ, ਡੈਬਰੀ ਤੋਂ ਭਾਵ ਹੈ ਮਲਬਾ।
ਜੀ।
ਜੇ ਉਹ ਮਲਬਾ ਸਾਫ਼ ਕੀਤਾ ਹੁੰਦਾ ਤਾਂ ਐਡਾ ਹਾਈਟ ਰੇਜ਼ ਨਹੀਂ ਸੀ ਹੋਣੀ। ਹੁਣ ਅੱਜ ਕਹਿੰਦੇ ਜੀ ਚੌਦਾਂ ਫੁੱਟ ਜਿਹੜਾ ਆ ਪੌਂਗ ਡੈਮ ਦਾ ਲੈਵਲ ਰੇਜ਼ ਹੋ ਗਿਆ, ਇੱਕੋਦਮ ਰੇਜ਼ ਹੋ ਗਿਆ।
ਬਿਲਕੁਲ
ਆ ਜਿਹੜਾ ਟਾਈਡਲ ਐਕਸ਼ਨ ਹੈ, ਜੇ ਆਪਾਂ ਗੱਲ ਕਰੀਏ ਐਲ ਨੀਨੋ ਦੀ, ਲਾ ਨੀਨਾ ਦੀ ਵੀ, ਅਸੀਂ ਮੈਟਰੋਲੋਜੀਕਲ ਡਿਪਾਰਟਮੈਂਟ ਦੇ ਵਿੱਚ ਡਾਟਾ ਵੀ ਲਾਵਾਂਗੇ ਫਿਊਚਰ ਕੋਰਸ ਦੇ ਵਿੱਚ।
ਜੀ।
ਇੱਕ ਇੱਕ ਚੀਜ਼ ਜਿਹੜੇ ਬੰਦ ਕਮਰਿਆਂ ਦੇ ਵਿੱਚ ਅਫਸਰਸ਼ਾਹੀ ਹੈ, ਇਹਨਾਂ ਨੂੰ ਪਤਾ ਨਹੀਂ ਹੈਗਾ। ਸਾਡਾ ਸਿੱਧਾ ਸਵਾਲ ਹੈ ਕ੍ਰਿਸ਼ਨ ਕੁਮਾਰ ਨੂੰ, ਜਿਹੜਾ ਹਾਈਡਲ ਸੈਕਟਰੀ ਹੈ। ਦੇਖੋ, ਗੋਰਿਆਂ ਦੇ ਵੇਲੇ ਵੀ ਜਦੋਂ ਐਦਾਂ ਹੜ੍ਹ ਆਉਂਦੇ ਸੀਗੇ, ਸੋਕਾ ਆਉਂਦਾ ਸੀ, ਜੇ ਤੁਸੀਂ ਇਤਿਹਾਸ ਪੜ੍ਹੋ, ਪਲੇਗਸ ਕਮਿਸ਼ਨ ਬੈਠਾ, ਹੋਰ ਬੈਠਾ, ਅਫਸਰ ਚੱਕ ਕੇ ਰਿਜ਼ਾਈਨ ਮਾਰਦੇ ਹੁੰਦੇ ਸੀ, ਅਫਸਰਾਂ ਤੇ ਕੰਪਲੀਟ ਐਕਸ਼ਨ ਹੁੰਦਾ ਸੀ।
ਜੀ ਬਿਲਕੁਲ।
ਇੱਥੇ ਤਾਂ ਉਸ ਕ੍ਰਿਸ਼ਨ ਕੁਮਾਰ ਨੂੰ ਜਦੋਂ ਇੱਕ ਇਹਨਾਂ ਦੀ ਪਾਰਟੀ ਦਾ ਰੂਲਿੰਗ ਐਮਐਲਏ ਐਕਸਪੋਜ਼ ਕਰ ਰਿਹਾ ਤੇ ਉਹਦਾ ਐਨਕਾਊਂਟਰ ਕਰਨ ਤੱਕ ਜਾ ਰਹੇ ਆ।
ਉਹਦੇ ਖਿਲਾਫ ਹੀ ਹੋ ਗਏ। ਇਹ ਵੀ ਚੀਜ਼ ਹੋ ਰਹੀ। ਤੇ ਤੁਸੀਂ ਇੱਕ ਗੱਲ ਕਹੀ ਹੈ ਕਿ ਇਹ ਜਿਹੜੇ ਹੜ੍ਹ ਨੇ ਹੁਣ ਆਏ ਨੇ ਪੱਚੀ ਦੇ ਵਿੱਚ, ਇਹ ਮੈਨ ਮੇਡ ਨੇ।
ਹਾਂਜੀ,
ਇਹ ਕਿਵੇਂ ਤੁਸੀਂ ਕਹਿ ਸਕਦੇ ਹੋ ਵੀ ਮੈਨ ਮੇਡ?
ਦੇਖੋ, ਪ੍ਰੋਪਰ ਪ੍ਰੂਫ ਨੇ, ਅਸੀਂ ਕੋਰਟ 'ਚ ਰਿਸਰਚਸ ਲਾਈਆਂ ਸੱਤ ਅੱਠ ਆਰਟੀਕਲਸ ਦੀਆਂ। ਇਹਨੂੰ ਐਂਥਰੋਪੋਜੈਨਿਕ ਐਕਟੀਵਿਟੀਜ਼ ਕਹਿੰਦੇ ਆ ਅਸੀਂ। ਐਂਥਰੋਪੋਜੈਨਿਕ ਦਾ ਮਤਲਬ ਹੁੰਦਾ ਬੰਦੇ ਦੇ ਕਰਕੇ ਕੀਤੀਆਂ ਗਈਆਂ ਐਕਟੀਵਿਟੀਜ਼।
ਓਕੇ।
ਇਹਦੇ ਵਿੱਚ ਪ੍ਰੋਪਰਲੀ ਟਾਈਮਡ ਰਿਸਰਚਸ ਨੇ। ਤੁਸੀਂ ਅੱਠ ਤਰੀਕ ਨੂੰ ਇਵਨ ਸੁਣਵਾਈ ਵੀ ਅਟੈਂਡ ਕਰ ਸਕਦੇ ਹੋ, ਜਨਹਿਤ ਯਾਚਿਕਾ ਆ, ਤੁਸੀਂ ਆ ਕੇ ਬਹਿ ਸਕਦੇ ਹੋ। ਤੁਹਾਡੇ ਜਰੀਏ ਸਾਰੇ ਮੀਡੀਆ ਭਾਈਚਾਰੇ ਨੂੰ ਅਸੀਂ ਕਹਿੰਦੇ ਆ ਕਿ ਸੱਤ ਅੱਠ ਪਟੀਸ਼ਨਸ ਨੇ ਤੇ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੋਊਗਾ ਪੰਜਾਬ ਦੇ ਹੱਕਾਂ ਦੇ ਲਈ ਕਲਮ ਦੇ ਨਾਲ ਫੀਲਡ ਤੇ ਅਸੀਂ ਖੜੇ ਆ। ਪਰ ਨੈਰੇਟਿਵ ਜਿਹੜਾ ਦਿਖਾਇਆ ਜਾ ਰਿਹਾ, ਕੁਝ ਬੰਦੇ ਪੰਜਾਬ ਨੂੰ ਮੰਗਤਾ ਦਿਖਾ ਰਹੇ ਆ।
ਤੇ
ਭਾਈ, ਸਾਡੇ ਲੋਕਾਂ ਦਾ ਟੈਕਸ ਆ, ਸਾਡੇ ਤੋਂ ਹੀ ਚਾਰਜ ਕੀਤਾ ਗਿਆ। ਅੱਜ ਸਾਡਾ ਔਖਾ ਵੇਲਾ ਆ ਗਿਆ ਤੇ ਸਾਨੂੰ ਮਦਦ ਕਿਉਂ ਨਹੀਂ ਦਿੱਤੀ ਜਾ ਰਹੀ?
ਫਿਰ ਇੱਕ ਚੀਜ਼ ਹੈ, ਇੱਥੇ ਸਾਡੇ ਲੋਕ ਕਹਿੰਦੇ ਵੀ ਸਾਨੂੰ ਮੋਦੀ ਤੋਂ ਜਿਹੜਾ ਹੈ ਸੈਂਟਰ ਤੋਂ ਫੰਡ ਨਹੀਂ ਚਾਹੀਦਾ। ਕਿਆ ਇਹ ਲੱਗਦਾ ਤੁਹਾਨੂੰ ਇਹ ਗੱਲ ਜਾਇਜ਼ ਹੈ? ਸਾਡਾ ਟੈਕਸ ਆ, ਸਾਨੂੰ ਨਹੀਂ ਲੈਣਾ ਚਾਹੀਦਾ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ, ਮੈਂ ਤਾਂ ਕਹਿਣਾ ਕਿਉਂ ਨਹੀਂ ਚਾਹੀਦਾ? ਅਸੀਂ ਇਕੱਲੇ ਸ਼ਹੀਦ ਹੋਣ ਲਈ ਬਣੇ ਆ?
ਬਿਲਕੁਲ।
ਠੀਕ ਹੈ, ਸਾਡੇ ਹਰ ਪਿੰਡ ਦੇ ਵਿੱਚ ਇੱਕ ਫੌਜ ਚੋਂ ਲਾਸ਼ ਆਉਂਦੀ ਆ, ਠੀਕ ਹੈ?
ਜੀ
ਜਦੋਂ ਸਾਈਨੋ ਇੰਡੀਆ ਰਿਲੇਸ਼ਨਸ 'ਚ ਚਾਈਨਾ ਵਾਲੇ ਲਲਕਾਰੇ ਮਾਰਦੇ ਆ, ਕੌਣ ਖੜਦਾ? ਸਾਡੀ ਸਿੱਖ ਰੈਜੀਮੈਂਟ ਹੀ ਖੜਦੀ ਆ।
ਬਿਲਕੁਲ।
ਕਿੱਥੇ ਆਉਂਦੀਆਂ ਅਰਥੀਆਂ?
ਤਿਰੰਗੇ 'ਚ ਲਪੇਟ ਕੇ ਕਿੱਥੇ ਆਉਂਦੀਆਂ? ਸਾਡੇ ਪਿੰਡਾਂ 'ਚ ਹੀ ਆਉਂਦੀਆਂ ਆ।
ਬਿਲਕੁਲ।
ਤੁਸੀਂ ਬੇਲੇ ਦੇ, ਨੂਰਪੁਰ ਦੇ ਪਿੰਡਾਂ ਦੇ ਮੁੰਡੇ ਸੀ ਜਿਹੜੇ ਸ਼ਹੀਦ ਹੋਏ ਆ।
ਨੂਰਪੁਰ ਬੈਲਟ ਦੇ ਤੁਸੀਂ ਕਰੋਗੇ, ਰੋਪੜ ਤੋਂ ਲੈ ਕੇ ਕਲਮਾ ਮੋੜ ਤੱਕ ਮੈਨੂੰ ਲੱਗਦਾ ਕੋਈ ਪਿੰਡ ਹੋਣਾ ਜਿਹੜੇ ਪਿੰਡ ਦੇ ਵਿੱਚ ਜਿਹੜਾ ਸ਼ਹੀਦ ਹੈ ਨਹੀਂ, ਕੋਈ ਪਿੰਡ ਹੋਣਾ ਜਿੱਥੇ ਨਾ ਹੋਵੇ।
ਹਰ ਪਿੰਡ 'ਚ ਇੱਕ ਸ਼ਹੀਦ ਆ। ਤੇ ਫਿਰ ਸਾਡੇ ਨਾਂ ਤੇ ਫੰਡ ਨਹੀਂ ਆਉਣੇ ਤੇ ਇਹਨਾਂ ਨੇ ਰਾਜ ਕਿੱਥੋਂ ਕਰਨਾ? ਕਹਿੰਦੇ ਸਿਰ ਤੇ ਪੱਗ ਨਾ ਨਾ ਹੋਵੇ ਤੇ ਸਰਦਾਰੀ ਨਹੀਂ ਹੁੰਦੀ, ਹੈਨਾ?
ਜੀ ਬਿਲਕੁਲ।
ਤੇ ਕਹਿੰਦੇ ਗੱਲ ਸਾਫ਼ ਆ, ਪੰਜਾਬ ਉਹ ਸਿਰ ਤੇ ਪੱਗ ਆ। ਤੇ ਕਹਿੰਦੇ ਨਾ ਵੀ ਤੁਸੀਂ ਪੰਜਾਬ ਵਰਸਸ ਇੰਡੀਆ ਕਹਿੰਦੇ ਹੋ, ਪੰਜਾਬ ਅਲੱਗ ਤੋਂ ਰੈਕੋਗਨਾਈਜ਼ ਹੁੰਦਾ ਆ। ਸਾਡੀ ਨਸਲ ਇਹੋ ਜਿਹੀ ਆ।
ਹੂੰ
ਤੁਸੀਂ ਦੇਖੋ, ਕੱਲੀ ਸਿੱਖਾਂ ਦੀ ਤਾਂ ਗੱਲ ਛੱਡ ਦਿਓ, ਜਦੋਂ ਮਹਾਭਾਰਤ ਹੋਈ ਆ, ਪਾਂਡਵਾਂ ਨੂੰ ਵਨਵਾਸ ਮਿਲਿਆ, ਕਿੱਥੇ ਰਹੇ ਆ ਕੇ ਉਹ? ਇਸੇ ਪੰਜਾਬ 'ਚ ਰਹੇ ਆ।
ਬਿਲਕੁਲ, ਪੰਜਾਬ 'ਚ।
ਪੰਜਾਬ ਨੇ ਜਦੋਂ ਪਾਂਡਵਾਂ ਨੂੰ ਵੀ ਵਨਵਾਸ ਹੋਇਆ, ਮਹਾਭਾਰਤ 'ਚ ਉਹਨਾਂ ਨਾਲ ਧੱਕਾ ਹੋਇਆ, ਜਦੋਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਬਾਹਰ ਚਲ ਜਾਓ, ਉਹ ਪਾਂਡਵ ਵੀ ਇਸ ਧਰਤੀ ਤੇ ਆ ਕੇ ਰਹੇ ਆ। ਇਹ ਧਰਤੀ ਬਗਾਵਤੀ ਆ।
ਹੂੰ
ਇਹ ਧਰਤੀ ਕਹਿੰਦੀ ਗਿਵ ਰਿਸਪੈਕਟ, ਟੇਕ ਰਿਸਪੈਕਟ। ਦੇਖੋ, ਅੰਨਦਾਤਾ, ਫਸਲਾਂ ਦਾ ਰਾਖਾ, ਸਰਹੱਦਾਂ ਦਾ ਰਾਖਾ, ਤੁਸੀਂ ਉਹਨੂੰ ਐਜ਼ ਅ ਮੰਗਤਾ ਟਰੀਟ ਕਰ ਰਹੇ ਹੋ।
ਤੇ ਇੱਕ ਚੀਜ਼
ਇਸ ਚੀਜ਼ ਤੇ ਸਾਨੂੰ ਪ੍ਰੋਬਲਮ।
ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ, ਆ ਥੋੜੇ ਦਿਨਾਂ ਤੋਂ ਜੋ ਮਾਝੇ ਦੇ ਵਿੱਚ ਇੱਕ ਚੱਲ ਰਿਹਾ ਹੈ ਕਿ ਮਾਝੇ ਦੇ ਜਿਹੜੇ ਲੋਕ ਹੈ ਉਹ ਲੁੱਟਾਂ ਖੋਹਾਂ ਕਰਦੇ ਆ, ਧੱਕਾ ਕਰਦੇ ਆ, ਅਸਲੀ ਮਾਝਾ ਇਹ ਹੈ ਜਾਂ ਉਹ ਕੌਣ ਲੋਕ ਨੇ ਉਹਨਾਂ ਬਾਰੇ?
ਦੇਖੋ, ਇਹ ਤਾਂ ਤੁਹਾਨੂੰ ਸਰਦਾਰ ਉਹ ਮੰਡ ਸਾਹਿਬ ਹੋਣੀ, ਉਹ ਐਲਡੀਐਨ ਸਿੰਘ ਹੋਣੀ, ਜਿਹੜੇ ਫੀਲਡ ਤੇ ਹੈਗੇ ਨੇ ਵੀਰ, ਤੁਸੀਂ ਹੁਣ ਵੀ ਗੱਲ ਕਰੋਗੇ ਹੋਰ ਸਾਰੇ ਜਣਿਆਂ ਨਾਲ, ਉਹ ਬਿਹਤਰ ਦੱਸ ਸਕਦੇ ਆ।
ਬਿਲਕੁਲ ਬਿਲਕੁਲ। ਜੀ ਜੀ
ਠੀਕ ਹੈ, ਮਝੈਲਾਂ ਦੀ ਤਾਂ ਨਸਲ ਇਹੋ ਜਿਹੀ ਹੈ, ਜੇ ਉਹਨਾਂ ਨੇ ਇੱਕ ਵਾਰੀ ਬਦਾਵਾ ਵੀ ਲਿਖਤਾ ਨਾ, ਉਹਨਾਂ ਨੇ ਆਪਣੇ ਪਿੰਡੇ ਪੜਵਾਇਆ ਬਦਾਵਾ ਪੜਵਾਉਣ ਵਾਸਤੇ।
ਬਿਲਕੁਲ।
ਠੀਕ ਹੈ ਨਾ? ਮਝੈਲਾਂ ਬਾਰੇ ਜਾਣਦੇ ਕੀ ਹੈ?
ਤੇ ਉਹ ਜਿਹੜੇ ਮਝੈਲਾਂ ਨੂੰ ਦੱਸ ਦੱਸ ਕੇ ਆ ਲੋਕੀ ਕਹਿੰਦੇ ਪਏ ਆ ਭਈ ਇਹ ਲੁੱਟਾਂ ਖੋਹਾਂ ਕਰਦੇ ਜਾਂ ਗੱ- ਰਾਸ਼ਨ ਖੋਹ ਰਹੇ ਆ, ਤਾਂ ਕਹਿਣ ਦਾ ਭਾਵ ਵੀ ਉਹ ਮਝੈਲ ਹੈ ਨਹੀਂ, ਉਹ ਤਾਂ
ਦੇਖੋ, ਇੱਕ ਫੇਕ ਨੈਰੇਟਿਵ ਸਿਰਜਿਆ ਜਾ ਰਿਹਾ। ਇੱਥੇ ਸਾਰੇ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਮੁੰਡੇ ਨੇ ਆ ਪਿੱਛੇ ਜਿੰਨੇ ਵੀ ਆ, ਕੋਈ ਨਾ ਕੋਈ ਜਿੰਮ 'ਚ ਆ, ਕਿੱਥੇ ਆ, ਹੈਨਾ?
ਜੀ ਜੀ
ਚਲੋ ਕੋਈ ਇਹ ਤਾਂ ਹੈ ਨਹੀਂ ਕੋਈ ਅਲੱਗ ਬੰਦਾ ਖੜਿਆ ਇੱਥੇ। ਤੁਸੀਂ ਸਾਰੇ ਕਿਸੇ ਵੀ ਜਣੇ ਨਾਲ ਗੱਲ ਕਰੋਗੇ, ਇੱਥੇ ਪ੍ਰਸ਼ਾਸਨ ਤਾਂ ਕਿਤੇ ਦਿਖ ਨਹੀਂ ਰਿਹਾ
ਬਿਲਕੁਲ, ਇਹ ਆਪੇ ਹੀ ਲੱਗੇ ਹੋਏ ਸਾਰੇ ਮੁੰਡੇ।
ਨਾ ਇੱਥੇ ਕੋਈ ਐਨਜੀਓ ਆ। ਹਾਂ, ਸਾਰੀਆਂ ਦੀ ਨਿੱਜ ਦੀ ਜ਼ਿੰਮੇਵਾਰੀ ਸੀ। ਉਦਣ ਜੱਸੀ ਦਾ ਮੈਂ ਦੇਖਿਆ, ਹਾਈ ਕੋਰਟ ਸੀਗੇ ਅਸੀਂ, ਇੱਕ ਇਹਦੇ ਪਟੀਸ਼ਨ ਦੇ ਲਈ ਅਸੀਂ ਸੀਐਮ ਮੂਵ ਕਰ ਰਹੇ ਸੀ।
ਜੀ ਠੀਕ ਹੈ ਜੀ,
ਸੀਐਮ ਹੁੰਦੀ ਇੱਕ ਸਪਲੀਮੈਂਟਰੀ ਨਾਲ ਮੇਨ ਪਟੀਸ਼ਨ ਦੇ ਡਾਕੂਮੈਂਟਸ, ਕਿਉਂਕਿ ਕੋਰਟ ਨੇ ਸਾਨੂੰ ਕਿਹਾ ਕਿ ਜੋ ਚੀਜ਼ਾਂ ਤੁਸੀਂ ਕਹਿ ਰਹੇ ਹੋ ਉਹਦੇ ਵਾਸਤੇ ਸਬੂਤ ਦਿਓ।
ਠੀਕ ਹੈ ਠੀਕ ਹੈ
ਉਹ ਅਸੀਂ ਕਰ ਰਹੇ ਸੀਗੇ, ਹੈਨਾ? ਦਿੱਲੀ ਤੋਂ ਵੀ ਸਾਡੇ ਕੋਲ ਨਾਲ ਐਡਵੋਕੇਟਸ ਨੇ ਜਿਹੜੇ ਹੈਲਪ ਕਰ ਰਹੇ ਨੇ।
ਠੀਕ ਹੈ ਜੀ।
ਇਕੱਲਾ ਇੱਥੇ ਟੀਮ ਨਹੀਂ ਹੈ, ਦਿੱਲੀ ਤੱਕ ਤੋਂ ਐਡਵੋਕੇਟਸ ਦੀ ਸਾਡੇ ਕੋਲ ਟੀਮ ਹੈਗੀ ਹੈ। ਅਸੀਂ ਪੱਕੇ ਪੈਰੀ ਸੋਚਿਆ ਹੋਇਆ ਵੀ ਜੇ ਹਾਈ ਕੋਰਟ ਹੋ ਗਿਆ ਠੀਕ ਹੈ, ਨਹੀਂ ਤਾਂ ਫਤਿਹ ਦਾ ਹੀ ਫਿਰ ਸੁਪਰੀਮ ਕੋਰਟ ਤੱਕ ਵੀ ਜਾ ਕੇ ਬੁਲਾ ਕੇ ਆਵਾਂਗੇ।
ਫਿਰ ਤੁਹਾਨੂੰ ਕੀ ਲੱਗਦਾ, ਜਾਂ ਤੇਈ ਚ ਹੜ੍ਹ ਆਲੇ, ਉਹ ਤੋਂ ਪਹਿਲਾਂ ਉੱਨੀ ਚ ਵੀ ਥੋੜਾ ਬਹੁਤ ਨੁਕਸਾਨ ਹੋਇਆ ਸੀ, ਹੁਣ ਆ ਪੱਚੀ ਆ ਗਿਆ, ਪੱਚੀ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਹਰ ਹੁਣ ਆਏ ਸਾਲ ਹੀ ਐਵੇਂ ਹੋਣਾ ਸਾਡੇ?
ਦੇਖੋ, ਇਹ 'ਚ ਹਿਮਾਚਲ ਵੀ ਬਹੁਤ ਪਰੇਸ਼ਾਨ ਹੈ। ਐਦਾਂ ਦੇ ਹੀ ਪਿਆਰੇ ਲੋਕ ਹਿਮਾਚਲ 'ਚ ਰਹਿੰਦੇ ਆ, ਐਦਾਂ ਦੇ ਹੀ ਜੰਮੂ 'ਚ ਰਹਿੰਦੇ ਆ। ਹਿਮਾਚਲ ਦੀ ਇੱਕ ਟਿੰਬਰ ਇੰਡਸਟਰੀ ਹੈ। ਤੁਸੀਂ ਦੇਖਿਆ ਕਿੱਡਾ ਟਿੰਬਰ ਫਲੋਟ ਹੋ ਰਿਹਾ ਸੀ ਹੜ੍ਹਾਂ ਦੇ ਵਿੱਚ, ਡੀਫੋਰੈਸਟੇਸ਼ਨ ਕਰਕੇ ਹੜ੍ਹ ਆਏ ਆ।
ਬਿਲਕੁਲ
ਹਿਮਾਚਲ ਇੱਕ ਪੀਕ ਏਰੀਏ ਤੇ ਹੈ। ਤੁਸੀਂ ਦੇਖੋ, ਕਦੇ ਕਿਸੇ ਨੂੰ ਪਾਣੀ ਰੋੜਦਿਆਂ ਦੇਖੋ ਥੱਲੇ, ਛੋਟੀ ਛੋਟੀ ਜੀਓਗ੍ਰਾਫੀ ਹੈ।
ਜੀ।
ਮੈਟਰੋਲੋਜੀਕਲ ਡਿਪਾਰਟਮੈਂਟ ਦੀਆਂ ਸਾਈਟਸ ਤੇ ਵੀਡੀਓਜ਼ ਪਈਆਂ ਨੇ।
ਠੀਕ ਹੈ, ਕਿ ਹੜ੍ਹ ਕਿਵੇਂ ਆਉਂਦੇ ਆ। YouTube ਤੇ ਸਾਰਾ ਕੁਝ ਪਿਆ, ਤੁਸੀਂ ਦੇਖ ਸਕਦੇ ਹੋ।
ਬਿਲਕੁਲ।
ਇਹ ਨਾ ਜੰਮੂ ਅਫੈਕਟਡ ਹੈ, ਹਿਮਾਚਲ ਅਫੈਕਟਡ ਹੈ, ਪੰਜਾਬ ਅਫੈਕਟਡ ਹੈ। ਤੇ ਫਿਊਚਰ ਕੋਰਸ ਦੇ ਵਿੱਚ ਜੇ ਇਦਾਂ ਦੇ ਹੜ੍ਹ ਪੱਕੇ ਆਉਂਦੇ ਰਹੇ
ਜੀ,
ਤੇ ਇੱਕ ਲੈਵਲ ਤੇ ਟੋਪੋਗ੍ਰਾਫੀ ਸਾਡੀ ਇਹੋ ਜਿਹੀ ਖਰਾਬ ਹੋ ਰਹੀ, ਸਾਡੇ ਕੋਲ ਅਰੇਂਜਮੈਂਟ ਕਿਉਂ ਨਹੀਂ ਹੈ? ਗੱਲ ਇਹ ਹੈ। ਦੇਖੋ, ਉੱਨੀ ਸੌ ਅਠਾਸੀ ਚ ਇਹ ਕੁਝ ਹੋ ਹਟਿਆ, ਇਹ ਤਾਂ ਹੈ ਨਹੀਂ ਪੰਜਾਬ ਨੇ ਸੰਤਾਪ ਨਹੀਂ ਝੱਲਿਆ।
ਹੂੰ ਬਿਲਕੁਲ। ਅਠਾਸੀ ਜਿਹੜਾ ਹੈ, ਪਿੱਛੇ ਜੇ ਇੱਕ ਰਿਪੋਰਟ ਵੀ ਆਈ ਸੀ ਕਿ ਅਠਾਸੀ ਜਿਹੜਾ ਸੀਗਾ ਉਹ ਮੈਨ ਮੇਡ ਸੀਗਾ, ਇਹਨਾਂ ਨੇ ਜਾਣਬੁੱਝ।
ਦੋ ਹਜ਼ਾਰ ਤੇਈ ਚ ਵੀ ਆਇਆ ਦੇਖੋ, ਠੀਕ ਹੈ।
ਤੇਈ ਚ ਵੀ ਆਇਆ, ਪੱਚੀ ਆ ਗਿਆ।
ਹੁਣ ਇਹਨਾਂ ਨੂੰ ਸਾਰੀ ਰਿਪੋਰਟ ਦੇ ਕੇ ਸੋਲਾਂ ਸਤਾਰਾਂ ਦਿਨਾਂ ਦੇ ਵਿੱਚ ਇਹਨਾਂ ਨੇ ਸਾਰੀ ਪਲੈਨਿੰਗ ਬਣਾਈ ਹੈ। ਇਹ ਇੰਡੀਅਨ ਐਕਸਪ੍ਰੈਸ ਦੀ ਰਿਸਰਚ ਕਹਿੰਦੀ ਹੈ, ਠੀਕ ਹੈ।
ਬਿਲਕੁਲ।
ਉਹ ਸੋਲਾਂ ਸਤਾਰਾਂ ਦਿਨਾਂ 'ਚ ਕਿੱਥੋਂ ਪਲੈਨਿੰਗਸ ਬਣ ਜਾਂਦੀ ਹੈ? ਜਿਹੜੀ ਚੀਜ਼ ਤੇ ਇੱਕ ਪੱਕੀ ਪਲੈਨਿੰਗ ਸੀਗੀ, ਜਿਸ ਚੀਜ਼ ਵਾਸਤੇ ਇੰਡੀਆ 'ਚ ਬਤੌਰ ਇੱਕ ਟ੍ਰੇਨਿੰਗ ਅਕੈਡਮੀ ਆ ਮਸੂਰੀ ਦੇ ਵਿੱਚ ਆਈਏਐਸ ਆਫੀਸਰਸ ਦੀ, ਪ੍ਰੋਪਰ ਉਹਨਾਂ ਦੀਆਂ ਟ੍ਰੇਨਿੰਗਸ, ਇਹ ਪਾਲਿਸੀ ਦਾ ਫੇਲੀਅਰ ਹੈ।
ਹੂੰ ਹਾਂਜੀ। ਤੇ ਹੁਣ ਕਿੰਨਾ ਕੁ ਚਿਰ ਜਿਹੜਾ ਪੰਜਾਬ ਇਹੋ ਜਿਹੀ ਮਾਰ ਝੱਲਦਾ ਰਹੂਗਾ ਤੁਹਾਡੇ ਹਿਸਾਬ ਨਾਲ? ਹੁਣ ਤੁਸੀਂ ਇੱਕ ਐਜ਼ ਏ ਐਡਵੋਕੇਟ ਤੁਸੀਂ ਕੋਰਟ ਦੇ ਵਿੱਚ ਪਾਉਂਦੇ ਹੋ, ਤੁਹਾਡੇ ਕੇਸ ਵੀ ਲੰਬੇ ਚੱਲਣੇ ਆ, ਉਹ ਪਤਾ ਨਹੀਂ ਕਿੰਨੇ ਕਿੰਨੇ ਸਾਲ ਜਾਣੇ ਆ।
ਦੇਖੋ, ਸਾਡੇ ਤਾਂ ਹਾਲੇ ਸ਼ੁਭਕਰਨ ਵਾਲਾ ਕੇਸ ਉਹ ਵੀ ਤੁਸੀਂ ਕੀਤਾ ਸੀਗਾ, ਜਿਹੜੇ ਮੁੰਡੇ ਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ, ਉਹ ਕੇਸ ਹਾਲੇ ਵੀ ਤਰੀਕਾਂ ਤੇ ਆ, ਠੀਕ ਹੈ।
ਬਿਲਕੁਲ ਬਿਲਕੁਲ ਜੀ, ਮੈਂ ਉਹੀ ਤਾਂ ਕਹਿ ਰਿਹਾ, ਉਹ ਕੇਸ ਪਿਛਲੇ ਨਹੀਂ ਨਿਪਟ ਰਹੇ।
ਫੇਰ ਸ਼ੁਭਕਰਨ ਦੇ ਫਾਦਰ ਨੇ ਦੁਬਾਰਾ ਅਲੱਗ ਤੋਂ ਪਟੀਸ਼ਨ ਪਾ ਲਈ, ਰਿਟਾਇਰਡ ਜੱਜ ਦੀ ਇਨਕੁਆਇਰੀ ਕਮੇਟੀ ਬੈਠੀ, ਉਹ ਕਮੇਟੀ ਦੀਆਂ ਫਾਈਂਡਿੰਗਸ ਹਾਲੇ ਤੱਕ ਪਬਲਿਕ ਨਹੀਂ ਹੈਗੀਆਂ। ਵਿੱਚ ਜੇ ਕਿਸਾਨ ਲੀਡਰਾਂ ਨੂੰ ਇਹ ਚੱਕ ਕੇ ਲੈ ਗਏ, ਸਾਨੂੰ ਉਹਨਾਂ ਦੀਆਂ ਹਾਈ ਹੈਬੀਅਸ ਕਾਰਪਸ ਦੀਆਂ ਪਟੀਸ਼ਨਾਂ ਪਾਉਣੀਆਂ ਪਈਆਂ। ਸਾਡੇ ਇਹਨਾਂ ਨੇ ਧਰਨੇ ਚੁਕਾਤੇ ਆ, ਟਰੈਕਟਰ ਤੇ ਟਰਾਲੀਆਂ ਇਹਨਾਂ ਨੂੰ ਉਦੋਂ ਚੁੱਭਦੀਆਂ ਸੀ, ਅੱਜ ਉਹ ਟਰੈਕਟਰ ਤੇ ਟਰਾਲੀਆਂ ਹੀ ਆ ਇੱਥੇ ਜਿਹੜੀਆਂ ਸੇਫਗਾਰਡ ਕਰਨ ਆ ਰਹੀਆਂ, ਉਹੀ ਪਿੰਡਾਂ ਦੇ ਮੁੰਡੇ ਆ ਸਾਰੇ।
ਹੂੰ ਬਿਲਕੁਲ।
ਇਹ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਨੇ।
ਫਿਰ ਇਹ ਕੇਸ ਤਾਂ ਲੰਬੇ ਚਲੇ ਜਾਣੇ ਆ, ਪਰ ਇਹਦਾ ਕੋਈ ਫੌਰੀ ਹੱਲ ਕਿਆ? ਹੁਣ ਕਿੰਨਾ ਕੁ ਚਿਰ ਸਾਡੇ ਮੁੰਡੇ ਜਾਂ ਆਪੇ ਬੰਨ ਲਾਈ ਜਾਣੇ ਆ? ਆ ਕੱਲ ਕਦੇ ਵੀਰੇ ਜੱਸੀ ਵੀਰੇ ਨੇ ਪਰਸੋਂ ਪਾਈ ਲੋਧੀਪੁਰ, ਤਾਂ ਸਾਰੇ ਜਿੰਨੇ ਮੁੰਡੇ ਸੀਗੇ ਲਾਗੇ ਪਾਸੇ ਸਾਰੇ ਲੋਧੀਪੁਰ ਪੁੱਜੇ, ਹਰੀਆਲ, ਕੋਈ ਚਮਕੌਰ ਸਾਹਿਬ ਭੱਜਿਆ ਹੋਇਆ।
ਇਹ ਸਵਾਲ ਅਸੀਂ ਪੁੱਛਾਂਗੇ ਨਾ। ਜੱਸੀ ਕੱਲਾ ਕਾਨੂੰ ਆ, ਸ਼ੰਮੀ ਆ ਮੁੰਡਾ, ਇਹ ਵੀ ਸਾਡੇ ਇੱਥੇ ਆ, ਸ਼ੰਮੀ ਆ, ਹੋਰ ਕਿੰਨੇ ਆ, ਉਹ ਭਗਵੰਤ ਆ ਮੁੰਡਾ, ਸਾਰੇ।
ਹਾਂ, ਆ ਸ਼ੰਮੀ ਵੀਰਾ, ਤਾਂ ਮੈਂ ਉਹੀ ਕਹਿ ਰਿਹਾ ਨਾ ਵੀ ਕਿੰਨੇ ਕੋਈ ਚਮਕੌਰ ਸਾਹਿਬ ਪੁੱਜਿਆ ਹੋਇਆ, ਕੋਈ ਆਪਣੇ ਮਟੋਰ ਵੀਰਾ, ਕਿੰਨੇ ਨੇ ਯਾਰ ਬਾਈ ਆ ਸ਼ਾਹਪੁਰ ਵਾਲੇ ਬੇਲੇ ਵਾਲੇ, ਮੈਂ ਦੇਖਦਾ ਰਹਿੰਦਾ ਹੁੰਦਾ।
ਹਾਂਜੀ ਹਾਂਜੀ ਹਾਂ ਹਾਂ
ਤਾਂ ਵੀ ਇਹ ਕਿੰਨਾ ਕੁ ਚਿਰ ਭੱਜੇ ਰਹਿਣਗੇ, ਆਪ ਕਿੰਨਾ ਕੁ ਹੈਂਡਲ ਕਰਨਗੇ? ਉਹਨਾਂ ਦੀਆਂ ਟੀਮਾਂ ਜਿਹੜੀਆਂ ਉਹ ਕਿੱਥੇ ਆ? ਵੀ
ਇਹ ਇਹੀ ਤਾਂ ਅਸੀਂ ਕੋਰਟ ਨੂੰ ਸਵਾਲ ਪੁੱਛਦੇ ਨਾ ਵੀ ਫਿਰ ਸਟੇਟ ਦਾ ਕੰਮ ਕੀ ਹੁੰਦਾ
ਸਟੇਟ ਨੂੰ ਟੈਕਸ ਕਾਹਦਾ ਦੇਣਾ ਜਾਂ ਆਪੇ ਹੀ ਸਾਰਾ ਕੁਝ ਕਰਨਾ ਹੈ?
ਐਗਜ਼ੈਕਟਲੀ? ਇਹ ਸਾਡੇ ਸਿੱਧੇ ਸਵਾਲ ਨੇ। ਕੁਝ ਚੀਜ਼ਾਂ ਅਸੀਂ ਕੋਰਟ ਚੋਂ ਇੱਕ ਤਹਿਜੀਬ ਨਾਲ ਪੁੱਛ ਸਕਦੇ ਹਾਂ, ਇੱਥੇ ਆ ਕੇ ਸਾਡੇ ਰੋਸ ਆ ਜਾਂਦਾ।
ਇੱਕ ਚੀਜ਼ ਹੋਰ ਆ ਵੀ ਭਾਖੜੇ ਦਾ ਬਾਰੇ ਕਿਹਾ, ਜਿੱਦਾਂ ਹੁਣ ਭਾਖੜੇ ਦਾ ਹੈ, ਉਹਦੀ ਮੈਨੇਜਮੈਂਟ ਜਦੋਂ ਦੀ ਉੱਧਰ ਗਈ ਆ, ਉਹ ਤੋਂ ਬਾਅਦ ਉਹ ਪ੍ਰੋਪਰ ਡਾਟਾ ਹੁਣ ਪਿਛਲੇ ਚਾਰ ਦਿਨਾਂ ਤੋਂ ਅਗਰ ਤੁਸੀਂ ਚੈੱਕ ਕਰੋਗੇ ਤਾਂ ਉਹਦਾ ਕੋਈ ਡਾਟਾ ਨਹੀਂ ਨਹੀਂ ਹੋਇਆ।
ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਡਾਟਾ ਇੱਕ ਲੁਧਿਆਣੇ ਦਾ ਬੰਦਾ ਫੋਨ ਕਰਕੇ ਦੱਸ ਰਿਹਾ ਸੀ ਇਹ ਡਿਲੀਟ ਕਰ ਰਹੇ ਆ।
ਓਕੇ।
ਹਾਂਜੀ,
ਤੇ ਹੁਣ ਪਿਛਲੇ ਚਾਰ ਦਿਨਾਂ ਦਾ ਡਾਟਾ ਜਿਹੜਾ ਇਹ ਰਿਲੀਜ਼ ਕਰਦੇ ਸੀ ਸਵੇਰ ਨੂੰ ਛੇ ਵਜੇ ਤੇ ਉਹ ਤੋਂ ਬਾਅਦ ਦੁਪਹਿਰ ਨੂੰ ਗਿਆਰਾਂ ਵਜੇ, ਸ਼ਾਮੀ ਚਾਰ ਵਜੇ, ਵੀ ਕਿੰਨਾ ਇਨਫਲੋ ਹੋਇਆ, ਕਿੰਨਾ ਆਊਟਫਲੋ ਹੋਇਆ।
ਹਾਂਜੀ, ਆਊਟਫਲੋ ਹੋਇਆ।
ਤੇ ਪਿਛਲੇ ਤਿੰਨ ਦਿਨਾਂ ਤੋਂ ਸਾਡੇ ਵੀ ਸੋਰਸਿਸ ਆ ਜੀ ਪਤਾ ਕਰੀ ਜਾਂਦੇ ਆ, ਪਿਛਲੇ ਤਿੰਨ ਦਿਨਾਂ ਤੋਂ ਇਹਨਾਂ ਨੇ ਸਾਰਾ ਹਾਈਡ ਕਰ ਦਿੱਤਾ ਹੈ।
ਹਾਂਜੀ,
ਤੇ ਅੱਜ ਸਵੇਰੇ ਜਿਹੜਾ ਡਾਟਾ ਭੇਜਿਆ ਉਹਦੇ ਮੁਤਾਬਿਕ ਜਿਹੜਾ ਹੈ ਉਹ ਪੰਜ ਦਿਨ ਪੁਰਾਣੇ ਜਿਹੜਾ ਚੱਲਦਾ ਸੀਗਾ ਉਹ ਅੱਜ ਦੱਸ ਰਹੇ ਆ ਉਹ।
ਦੇਖੋ ਸਾਨੂੰ ਦੁੱਖ ਤਾਂ ਇਹ ਹੈ ਨਾ, ਦੁੱਖ ਦੀ ਗੱਲ ਇਹ ਆ ਕਿ ਜਦੋਂ ਅਸੀਂ ਕੋਰਟ ਤੇ ਪਟੀਸ਼ਨ ਪਾਈ, ਕੋਰਟ ਨੇ ਸਿੰਪਲੀ ਇਹ ਆਖਿਆ ਕਿ ਸਟੇਟ ਨੂੰ ਜੇ ਅਸੀਂ ਸਮਨ ਕਰਕੇ ਪੁੱਛਦੇ ਹਾਂ, ਨੋਟਿਸ ਕਰਕੇ ਪੁੱਛਦੇ ਹਾਂ, ਤੇ ਜਿਹੜੀ ਉਹਨਾਂ ਦੀ ਲੋਕਾਂ ਦੀ ਮਦਦ ਕਰਨ ਚ ਐਨਰਜੀ ਜਾ ਰਹੀ ਹੈ, ਉਹ ਸਾਨੂੰ ਜਵਾਬਦੇਹੀ ਚ ਜਾਊਗੀ।
ਹੂੰ। ਹੂੰ
ਤੇ ਅਸੀਂ ਹੁਣ ਕੋਰਟ ਨੂੰ ਆਹ ਜਰੀਏ ਪ੍ਰੂਫ ਕਰਨਾ ਚਾਹੁੰਦੇ ਆ ਵੀ ਐਨਰਜੀ ਤਾਂ ਇੱਥੇ ਵੀ ਸਾਡੇ ਲੋਕਾਂ ਦੀ ਲੱਗ ਰਹੀ ਆ, ਸਟੇਟ ਤਾਂ ਇੱਥੇ ਵੀ ਨਹੀਂ ਹੈਗੀ। ਸਟੇਟ ਐਟਲੀਸਟ ਕੋਰਟ ਚ ਆ ਕੇ ਜਵਾਬ ਦੇ ਦੇ ਕਿ ਸਟੇਟ ਕਰ ਕੀ ਰਹੀ ਆ।
ਹੂੰ
ਇੱਥੇ ਸਾਡੇ ਪਿੰਡਾਂ ਦੇ ਮੁੰਡੇ ਨੇ, ਅਜਨਾਲੇ ਤੁਸੀਂ ਦੇਖ ਲਿਆ ਕੀ ਆ, ਗੁਰਦਾਸਪੁਰ ਤੁਸੀਂ ਦੇਖ ਲਿਆ ਕੀ ਆ।
ਬਿਲਕੁਲ।
ਲੋਕਾਂ ਦੇ ਕੰਪੈਰੀਟਿਵਲੀ ਕਿੱਡੀ ਕੁ ਪ੍ਰੈਜ਼ੈਂਸ ਹੈ ਇੱਥੇ। ਸਾਡੇ ਮੰਤਰੀ ਦਾ ਕੀ ਕਹੀਏ, ਹੁਣ ਅਸੀਂ ਫੋਟੋ ਸ਼ੂਟ ਦੀਆਂ ਵੀ ਵੀਡੀਓਜ਼ ਲਾਈਆਂ, ਜਿਹੜੇ ਭੁੰਜੇ ਬਹਿ ਕੇ ਖਾ ਰਹੇ ਆ ਚਾਰ ਗਨਮੈਨਾਂ ਦੇ ਸਹਾਰੇ, ਉਹਨਾਂ ਨੂੰ ਕਹੋ ਮਾੜਾ ਜਿਹਾ ਪਿੱਛੇ ਕਰੋ ਚਾਰ ਗਨਮੈਨਾਂ ਨੂੰ।
ਹੂੰ ਜੀ ਬਿਲਕੁਲ ਜੀ,
ਇੱਥੇ ਨੇੜੇ ਪਤਾਲਪੁਰੀ ਸਾਹਿਬ ਆ, ਤੇ ਲੋਕੀ ਤੁਹਾਡਾ ਹਾਲ ਕੀ ਕਰਦੇ ਆ, ਤੁਸੀਂ ਆਏ ਹਸਪਤਾਲਾਂ 'ਚ ਬੈਠੇ ਜੇ।
ਉਹ ਆਪ ਐਡਮਿਟ ਹੋ ਗਏ ਨੇ ਜਾ ਕੇ।
ਹਾਂਜੀ, ਇੱਕ ਨਹੀਂ ਕਿੰਨੇ ਨੇ, ਇੱਕ ਉਹ ਮੋਰੀਆਂ ਬੰਦ ਕਰਦੀ ਫਿਰਦੀ ਆ ਬੀਬੀ, ਹੈ ਨਾ, ਹੈ ਨਾ?
ਇਹ ਡਰਾਮੇ ਅਲੱਗ ਨੇ।
ਉਹਨਾਂ ਕੋ ਵੀ ਸਾਡਾ ਵੇਲਾ ਚੱਲ ਗਿਆ ਤੇ ਫਿਰ ਤੈਨੂੰ ਦੱਸਾਂਗੇ ਮੋਰੀ ਕਿਵੇਂ ਬੰਦ ਹੁੰਦੀ ਆ। ਪ੍ਰੋਬਲਮ ਇਹ ਆ ਵੀ ਇਹ ਚੀਪ ਪਬਲਿਸਿਟੀ ਸਟੰਟਸ ਨੇ।
ਬਿਲਕੁਲ। ਤੇ ਇਹਨਾਂ ਦੇ ਜਿਹੜੇ ਕੰਮ ਕਰਨੇ ਵਾਲੇ ਸੀ ਉਹ ਨਾ ਕਰਕੇ ਹੋਰ ਚੀਜ਼ਾਂ ਕਰੀ ਜਾਂਦੇ ਆ, ਕਹਿਣ ਦਾ ਭਾਵ ਵੀ
ਹਾਂ, ਵੀ ਇਹ ਜਿਹੜੀ ਚੀਪ, ਇਹਨੂੰ ਸੈਂਸਿਟਾਈਜੇਸ਼ਨ ਕਹਿੰਦੇ ਆ, ਡਿਜੀਟਲਾਈਜੇਸ਼ਨ ਦੇ ਵਿੱਚ ਸੈਂਸਿਟਾਈਜੇਸ਼ਨ ਆਫ ਵਿਮਨਾਈਜੇਸ਼ਨ ਕਹਿੰਦੇ ਆ, ਠੀਕ ਹੈ ਨਾ?
ਸਮਝ ਗਏ ਤੁਹਾਡੀ ਗੱਲ। ਤੇ ਇੱਕ ਚੀਜ਼ ਹੈ ਵੀ ਹੁਣ ਹੁਣ ਪੰਜਾਬ ਜਦੋਂ ਚੱਲੀ ਜਾਂਦਾ ਹਰ ਜਗ੍ਹਾ ਪੰਜਾਬ ਕਹਿੰਦੇ ਸਾਰਿਆਂ।
ਦੇਖੋ, ਜਿਹੜਾ ਬੰਦਾ ਕੰਮ ਕਰ ਰਿਹਾ ਸੀ, ਦੇਖਿਆ ਅੰਮ੍ਰਿਤਸਰ ਦੀ ਡੀਸੀ ਆ, ਮੈਂ ਸਾਰਿਆਂ ਨੂੰ ਕਰੈਕਟਰਾਈਜ਼ ਨਹੀਂ ਕਰਦਾ, ਸਾਕਸ਼ੀ ਸਾਹਨੀ, ਉਹ ਬਿਯੋਂਡ ਦਾ ਲਿਮਿਟ ਕੰਮ ਕਰ ਰਹੀ ਆ ਲੇਡੀ, ਠੀਕ ਹੈ?
ਬਿਲਕੁਲ
ਪੁਰਾਣਾ ਦਾ ਟਰੈਕ ਰਿਕਾਰਡ we, she is a topper, ਹੈ ਨਾ?
ਬਿਲਕੁਲ।
ਸਾਨੂੰ ਦਿਖਦੀ ਆ ਮਦਦ ਜਿਹੜਾ ਦਿਲੋਂ ਕਰਦਾ। ਇਹ ਨਹੀਂ ਅਸੀਂ ਸਾਰਿਆਂ ਨੂੰ ਕਰੈਕਟਰਾਈਜ਼ ਕਰ ਰਹੇ ਹਾਂ, ਪਰ ਇੱਥੇ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ, ਉਹਨਾਂ ਅਰੇਂਜਮੈਂਟ ਨਹੀਂ ਹੈਗਾ ਸਾਡੇ ਕੋਲ, ਪ੍ਰੋਬਲਮ ਇਹ ਹੈ।
ਜਿਹੜਾ ਹੈਗਾ ਵੀ ਪ੍ਰੋਬਲਮ ਇੱਥੇ ਆਹੀ ਆ ਵੀ ਹੁਣ ਸਾਡੇ ਕਿੰਨਾ ਕੁ ਚਿਰ ਜਿਹੜੇ ਆ ਉਹ ਆਪਣੇ ਮੁੰਡੇ ਹੀ ਲਾਉਂਦੇ ਰਹਿਣਗੇ। ਹੁਣ ਅੱਜ ਨਾਲੇ ਆਪਾਂ ਦੇਖਿਆ ਕਿੰਨੀ ਸਾਡੀ ਐਨਰਜੀ, ਕਿੰਨਾ ਸਾਡਾ ਪੈਸਾ ਲੋਕਾਂ ਦਾ ਜੇਬੋਂ ਗਿਆ ਏ, ਜਦਕਿ ਫੰਡ ਜਿਹੜਾ ਗਵਰਨਮੈਂਟ ਨੇ ਇਸ਼ੂ ਕੀਤਾ ਸ਼ਾਇਦ ਉਹ ਵੀ ਇਕਹੱਤਰ ਕਰੋੜ ਦੇ ਕਰੀਬ।
ਤੁਸੀਂ ਦੇਖੋ, ਪੰਜਾਬ ਨੂੰ ਕਦੇ ਰਿਲੀਜੀਅਸ ਲਾਈਨਸ ਤੇ ਡਿਵਾਈਡ ਕਰਨ ਲੱਗ ਜਾਂਦੇ ਆ, ਕਦੇ ਕੁਛ। ਆਹ ਮੁੱਦਾ ਮੇਨ ਹੈ ਬਾਕੀ ਚੀਜ਼ਾਂ ਨਾਲੋਂ।
ਬਿਲਕੁਲ ਹਾਂ
ਹੁਣ ਇੱਥੇ ਨਾਲ ਹੀ ਬਾਬਾ ਗੁਰਦਿੱਤਾ ਜੀ ਦੇ ਪੀਰ ਬੁੱਢਣ ਸ਼ਾਹ ਜੀ ਦੀ ਥਾਂ ਆ, ਠੀਕ ਹੈ?
ਬਿਲਕੁਲ।
ਮੁਸਲਮਾਨ ਭਾਈਚਾਰਾ, ਉਹ ਵੀਰ ਥੱਲੇ ਖਾਨ, ਠੀਕ ਹੈ?
ਹਾਂ ਖਾਨ ਵੀਰ।
ਕੱਲਾ ਉਹ ਨਹੀਂ, ਸਾਰੇ ਰਿਲੀਜਨ ਦੇ ਬੰਦੇ ਇੱਥੇ ਐਵੇਂ ਨੇ। ਜਿਹੜਾ ਪੰਜਾਬ ਦਾ ਹਿੰਦੂ ਆ, ਉਹ ਵੀ ਇੰਨੀ ਮਦਦ ਕਰ ਰਿਹਾ, ਠੀਕ ਹੈ?
ਹੂੰ
ਇੱਥੇ ਜਿੰਨਾ ਆਨੰਦਪੁਰ ਸਾਹਿਬ ਦਾ ਲਾਲਿਆਂ ਦਾ ਤਬਕਾ ਆ, ਸਾਰੇ ਵੀਰ ਕੰਮ ਕਰਦੇ ਆ, ਉਹ ਸੀਸਗੰਜ ਸਾਹਿਬ ਤੋਂ ਜਲ ਲੈ ਕੇ ਆਪਣੀਆਂ ਦੁਕਾਨਾਂ ਤੇ ਛਿੜਕਦੇ ਆ, ਫਿਰ ਖੋਲਦੇ ਆ। ਸਾਡੀ ਭਾਈਚਾਰਕ ਸਾਂਝ ਬਹੁਤ ਪਿਆਰੀ ਆ।
ਹੂੰ
ਗੱਲ ਸਿਰਫ ਇਹ ਹੈ ਕਿ ਪੰਜਾਬ ਦੇ ਹੱਕ ਤੇ ਕੋਈ ਯੂਪੀ ਬਿਹਾਰ ਦੇ ਬੰਦੇ ਜਿਹੜੇ ਇੱਥੇ ਬਿਠਾਤੇ ਆ ਸਾਡੇ ਸਿਰ ਤੇ, ਉਹ ਪੰਜਾਬ ਦਾ ਭਵਿੱਖ ਤੈਅ ਨਹੀਂ ਕਰ ਸਕਦੇ। ਅਸੀਂ ਸਿੱਧਾ ਕੋਰਟ ਨੂੰ ਵੀ ਦੱਸ ਦੇਣਾ, ਅਸੀਂ ਆਵਾਮ ਆਵਾਮ ਤੱਕ ਵੀ ਕਰਤਾ ਕਿ ਪੰਜਾਬ ਦੇ ਹੱਕ 'ਚ ਇਕੱਲਾ ਪੰਜਾਬ ਖੜਿਆ।
ਕਿਆ
ਇਹ ਗੱਲ ਹੈ ਸਿਰਫ ਵੀ ਪੰਜਾਬ ਨੂੰ ਮੰਗਤਾ ਦਿਖਾਉਣਾ ਬੰਦ ਕਰਨ ਤੇ ਸਾਡੇ ਲੋਕਾਂ ਦੇ ਟੈਕਸ ਨੇ, ਇਹ ਸਾਡਾ ਹੱਕ ਆ। ਇਹ ਕਹਿੰਦੇ ਨਾ ਹੈਲਪ, ਇਹ ਹੈਲਪ ਨਹੀਂ ਹੈ, ਇਹ ਡਿਊਟੀ ਹੈ ਸਟੇਟ ਦੀ ਪੰਜਾਬ ਪ੍ਰਤੀ, ਕਿਉਂਕਿ ਸਾਡੇ ਟੈਕਸ ਨੇ ਸਾਨੂੰ ਹੀ ਵਾਪਸ ਦੇਣੇ ਆ।
ਹੂੰ ਹੁਣ ਪੰਜਾਬ ਦਾ ਕਿਉਂਕਿ ਰੈਵਨਿਊ
ਸਾਡੇ ਪਾਣੀ ਫ੍ਰੀ ਫੰਡ ਲਈ ਜਾਂਦੇ ਆ ਇਹ, ਅਸੀਂ ਰਾਇਲਟੀ ਚਾਰਜ ਕਰਿਆ ਕਰਾਂਗੇ ਇਹ ਤੋਂ ਬਾਅਦ ਪਾਣੀ ਦੇ ਉੱਤੇ।
ਉਹਦਾ ਕੋਈ ਸਾਨੂੰ
ਸਾਡੀਆਂ ਪੈਲੀਆਂ 'ਚ ਰੇਤਾ ਖੜ ਗਿਆ, ਅਸੀਂ ਮਾਈਨਿੰਗ ਵੀ ਕਰਿਆ ਕਰਾਂਗੇ ਫਿਰ ਟਿਕਾ ਕੇ, ਲਾਇਸੈਂਸ ਲੈ ਕੇ।
ਰਿਪੇਰੀਅਨ ਲਾ ਉਹ ਲਾ ਦੇ ਉੱਤੇ ਕੋਈ ਬੋਲਦਾ ਨਹੀਂ ਹੈਗਾ।
ਹਾਂਜੀ, ਉਹੀ ਤਾਂ ਗੱਲ ਹੈ।
ਰਿਪੇਰੀਅਨ ਲਾ ਦੇ ਉੱਤੇ ਕਹਿੰਦੇ ਆ ਵੀ ਇਹਦਾ ਕੋਈ ਹੈ ਹੀ ਨਹੀਂ, ਕੁਛ ਨਹੀਂ ਹੈਗਾ ਪਾਣੀ ਦਾ ਨਾ
ਉਹ ਰਾਈਪੇਰੀਅਨ ਲਾਅ ਦੇ ਉੱਤੇ ਇੰਟਰਸਟੇਟ ਜਦੋਂ ਕਾਵੇਰੀ ਵਾਟਰ ਡਿਸਪਿਊਟਸ ਨੇ, ਉਦੋਂ ਵਾਟਰ ਰਾਈਪੇਰੀਅਨ ਸਟੇਟਸ ਦੀ ਡੈਫੀਨੇਸ਼ਨ ਕੁਝ ਹੋਰ ਆ। ਜਦੋਂ ਹਰਿਆਣੇ ਤੇ ਪੰਜਾਬ ਤੇ ਰਾਜਸਥਾਨ ਦੀ ਗੱਲ ਆਉਂਦੀ, ਉਦੋਂ ਰਾਈਪੇਰੀਅਨ ਬੈਨੀਫਿਟਸ ਦੀ ਡੈਫੀਨੇਸ਼ਨ ਕੁਝ ਹੋਰ ਹੋ ਜਾਂਦੀ ਹੈ।
ਉਲਟੀ ਹੋ ਗਈ ਹੈ, ਖਤਮ ਹੀ ਕਰਤੀ।
ਇਹੀ ਤਾਂ ਚੀਜ਼ ਆ।
ਵੀ ਮਤਲਬ ਕਹਿੰਦਾ
ਬਾਕੀ ਚਲੋ ਇਹੀ ਹੁਣ ਮੈਂ ਕਹਿੰਦਾ ਕੰਮ ਕਰ ਲਈਏ ਇੱਥੇ, ਇਹ ਚੀਜ਼ਾਂ ਚੱਲੀ ਜਾਣੀਆਂ, ਥੋੜਾ ਜਿਹਾ ਲਵਾ ਲਈਏ ਨਾਲ।
ਹਾਂ ਹਾਂ ਵੀਰੇ, ਬਾਕੀ ਧੰਨਵਾਦ ਜੀ। ਤੇ ਤੇ ਹੋਰ ਵੀ ਦਿਖਾਉਂਦੇ ਆ ਮੈਂ। ਹਾਂਜੀ ਹਾਂਜੀ ਹਾਂ ਇਹ।
ਹਾਂਜੀ, ਤੁਸੀਂ ਹੋਰ ਵੀਰਾਂ ਨੂੰ ਵੀ ਆ।